ਪੰਜਾਬ 'ਚ ਭ੍ਰਿਸ਼ਟਾਚਾਰ ਦਾ ਦੂਜਾ ਨਾਂ ਪਤਾ ਕੀ ਹੈ? ਕੱਟੜ ਇਮਾਨਦਾਰ। ਭਗਵੰਤ ਮਾਨ ਜੀ ਕਹਿੰਦੇ ਸੀ ਕਾਂ ਮਾਰ ਕੇ ਟੰਗ ਦਿਓ, ਪਰ ਮੈਂ ਕਹਿਣਾ ਵੀ ਸਾਡੇ ਮਾਰੇ ਵੇ ਕਾਂ ਜਿਹੜੇ ਹੈਗੇ ਆ ਉਹ ਵੀ ਉੱਡੇ ਫਿਰਦੇ ਆ ਯਾਰ। ਦੂਜੇ ਪਾਸੇ ਚਾਈਨਾ ਵਰਗੇ ਮੁਲਕ, ਉਹਨਾਂ ਕੰਟਰੀ ਨੇ ਐਗਜ਼ਾਮਪਲ ਕਿਵੇਂ ਸੈੱਟ ਕੀਤੀ ਆ, ਤਾਂਗਰੇਂਜੀਆਂ ਨੂੰ ਉਹਨਾਂ ਦਾ ਨਾਂ ਗਾ। ਉਹ ਦੋ ਹਜ਼ਾਰ ਵੀਹ ਤੋਂ ਲੈ ਕੇ ਚੌਵੀ ਤੱਕ ਉਹਦੇ ਖੇਤੀਬਾੜੀ ਮੰਤਰੀ ਰਹਿੰਦੇ ਆ। ਪਿਛਲੇ ਸਤੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਉਹ ਮੰਤਰੀਸ਼ਿਪ ਤੋਂ ਕੀ ਉਹਨਾਂ ਨੂੰ ਲਾਹਿਆ ਜਾਂਦਾ, ਪਾਰਟੀ ਚੋਂ ਕੱਢਿਆ, ਤੇ ਅੱਜ ਜੇ ਸਾਲ ਹੋਇਆ ਤੇ ਸਾਲ ਦੇ ਵਿੱਚ ਵਿੱਚ ਮੌਤ ਦੀ ਸਜ਼ਾ ਵੀ ਹੋ ਜਾਂਦੀ ਆ। ਤੇ ਸਾਡੇ ਭ੍ਰਿਸ਼ਟਾਚਾਰ ਦੇ ਕੇਸ ਕਿੰਨਾ ਕਿੰਨਾ ਟਾਈਮ ਲਮਕਦੇ ਆਪਾਂ ਬਿਹਤਰ ਜਾਣਦੇ ਆ। ਲਿਊ ਜਿਆਜੁਨ, ਉਹ ਦੋ ਹਜ਼ਾਰ ਤਿੰਨ ਤੋਂ ਲੈ ਕੇ ਦੋ ਹਜ਼ਾਰ ਗਿਆਰਾਂ ਤੱਕ ਰੇਲਵੇ ਮੰਤਰੀ ਰਹਿੰਦੇ ਆ, ਉਹਨਾਂ ਨੂੰ ਵੀ ਮੌਤ ਦੀ ਸਜ਼ਾ ਦਿੱਤੀ ਗਈ ਸੀ। ਸੁਨ ਜਿਆਂਕਾਈ ਦੋ ਹਜ਼ਾਰ ਛੇ ਤੋਂ ਦੋ ਹਜ਼ਾਰ ਨੌਂ ਤੱਕ ਉਹ ਵੀ ਖੇਤੀਬਾੜੀ ਮੰਤਰੀ ਰਹਿੰਦੇ ਆ, ਉਹਨਾਂ ਨੂੰ ਵੀ ਕੀ ਆ ਮੌਤ ਦੀ ਸਜ਼ਾ ਸੁਣਾਈ ਜਾਂਦੀ ਆ। ਉਸ ਤੋਂ ਬਿਨਾਂ ਬਈ ਸਿੰਗਾਪੁਰ ਮੁਲਕ ਦੀ ਗੱਲ ਕਰੀਏ ਨਾ, ਉੱਥੇ ਕੀ ਆ ਟੇ ਚਿਆਂਗ ਵਾਨ ਆ, ਜਿਹੜਾ ਬੰਦਾ ਸੁਸਾਈਡ ਹੀ ਕਰ ਜਾਂਦਾ। ਓਏ ਉੱਥੇ ਚੋਰਾਂ ਦਾ ਵੀ ਅਖਲਾਕ ਆ, ਇੱਥੇ ਮੈਂ ਕਹਿੰਦਾ ਸਾਧ ਵੀ ਠੱਗ ਨੇ ਯਾਰ ਸਾਡੇ। ਸਿੰਗਾਪੁਰ ਹੀ ਜਾਣਦੇ ਆ ਕਿ ਕਿੰਨਾ ਕੁ ਕੰਟਰੀ ਅੱਗੇ ਵੱਧ ਚੁੱਕਿਆ, ਜਿਹੜਾ ਮਹਾ ਕਰਪਟ ਮੁਲਕ ਸੀ, ਜਿੱਥੇ ਬੁਰਾ ਹਾਲਾਤ ਸੀ, ਉਹਨਾਂ ਲੋਕਾਂ ਨੇ ਸਿਰਫ ਇੱਕੋ ਇੱਕ ਚੀਜ਼ ਤੇ ਕੰਮ ਕੀਤਾ, ਰਿਸ਼ਵਤਖੋਰੀ ਬੰਦ ਕਰਤੀ। ਸਾਊਦੀ ਅਰਬ ਦੇ ਵਿੱਚ ਜਿਹੜਾ ਕਹਿੰਦੇ ਨਾ ਅਸੀਂ ਉੱਥੇ ਕਹਿੰਦੇ ਵੀ ਸੋਨੇ ਦੀਆਂ ਦੁਕਾਨਾਂ ਵੀ ਲੋਕ ਖੁੱਲ੍ਹੀਆਂ ਛੱਡ ਜਾਂਦੇ ਆ, ਤੇ ਉੱਥੇ ਕੀ ਕਾਰਨ ਆ? ਉੱਥੇ ਕਹਿੰਦੇ ਭ੍ਰਿਸ਼ਟਾਚਾਰ ਵਾਲੇ ਜਿਹੜੇ ਮਾਕੇ ਕਰ ਰਹੇ ਸੀ ਲੋਕ, ਸੌ ਬੰਦੇ ਨੂੰ ਕੀ ਇੱਕ ਨੋਟਿਸ ਜਾਰੀ ਹੁੰਦਾ, ਉਹਨਾਂ ਨੂੰ ਇੱਕ ਸਾਲ ਦਾ ਕਹਿੰਦੇ ਟਾਈਮ ਦੇ ਦਿੱਤਾ ਜਾਂਦਾ। ਵਾਚ ਕਰ ਦੋ, ਜਦੋਂ ਬੰਦੇ ਫੇਰ ਵੀ ਕੀ ਆ ਕਰਪਸ਼ਨ ਕਰਨੋਂ ਨਹੀਂ ਹਟੇ, ਤਾਂ ਉਦੋਂ ਬਾਅਦ ਬਾਈ ਜੀ ਉਹਨਾਂ ਬੰਦੇ ਨੂੰ ਸਾਰਿਆਂ ਨੂੰ ਦਫ਼ਤਰਾਂ ਦੇ ਵਿੱਚੋਂ ਇੱਕ ਸਾਲ ਬਾਅਦ ਕੀ ਚੁੱਕਿਆ ਜਾਂਦਾ, ਉਹਨਾਂ ਦੀਆਂ ਘਰ ਵਾਲੀਆਂ ਨੂੰ ਘਰਾਂ ਤੋਂ ਚੱਕਿਆ ਜਾਂਦਾ ਤੇ ਚੱਕ ਕੇ ਲਿਆ ਕੇ ਸੌ ਬੰਦੇ ਨੂੰ ਲਾਈਨ 'ਚ ਖੜਾ ਕੇ ਮਗਰ ਘਰ ਵਾਲੀਆਂ ਖੜਾ ਕੇ ਕੀ ਸ਼ੂਟ ਕੀਤਾ ਜਾਂਦਾ। ਇਹ ਮੁਲਕਾਂ 'ਚ ਕਾਨੂੰਨ, ਉੱਥੇ ਮੈਨੂੰ ਐਂ ਦੱਸੋ ਵੀ ਕਿਹੜਾ ਬੰਦਾ ਰਿਸ਼ਵਤ ਲੈਣ ਦੀ ਗੱਲ ਕਰ ਲੂ? ਚੰਗੇ ਮੁਲਕ ਕੱਢਣੇ ਹੁਣ ਜਿਹਦੇ ਰਿਸ਼ਵਤਖੋਰੀ ਹੈ ਨਹੀਂ, ਉਹ ਕਿਹੜਾ ਸਵੀਡਨ ਮੁਲਕ ਆ, ਠੀਕ ਹੈ। ਉਸ ਤੋਂ ਬਾਅਦ ਨਿਊਜ਼ੀਲੈਂਡ ਮੁਲਕ ਆ। ਸਾਡਾ ਮੁਲਕ ਤਰਾਨਵੇਵੇਂ ਨੰਬਰ ਤੇ ਆਉਂਦਾ ਇੱਕ ਸੌ ਅੱਸੀ ਮੁਲਕਾਂ ਦੇ ਵਿੱਚੋਂ। ਲਗਭਗ ਕੀ ਆ ਅਸੀਂ ਪੰਜਾਹ ਪਰਸੈਂਟ ਲੋਕਾਂ ਤੋਂ ਵੀ ਕੀ ਆ ਪਿੱਛੇ ਜਾਣਾ, ਜਿੱਥੇ ਸਭ ਤੋਂ ਵੱਡੇ ਕੀ ਆ ਸਾਡੇ ਲੋਕ ਧਰਮ ਨੂੰ ਮੰਨਣ ਵਾਲੇ ਲੋਕ ਨੇ, ਜਦੋਂ ਸਭ ਤੋਂ ਵੱਧ ਕੀ ਆ ਇਖਲਾਕੀ ਤੌਰ ਤੇ ਜਿਹੜੇ ਕਹਿੰਦੇ ਲੋਕ ਚੰਗੇ ਹੈਗੇ ਆ। ਤਾਂ ਜਿਹੜੇ ਮੈਂ ਕਹਿੰਦਾ ਵੀ ਨਾਸਤਿਕ ਮੁਲਕ ਹੈਗੇ ਆ, ਉਹਨਾਂ ਮੁਲਕਾਂ ਦੇ ਹਾਲਾਤ ਜੇ ਆਪਾਂ ਦੇਖ ਲਈਏ ਯਾਰ, ਉਹ ਸਾਡੇ ਨਾਲੋਂ ਸੌ ਗੁਣਾ ਚੰਗੇ ਆ। ਅਸਲ ਦੇ ਵਿੱਚ ਆਪਾਂ ਨਾਸਤਿਕ ਹੈ ਨਾ, ਮੈਂ ਕਹਿੰਦਾ ਉਹ ਰੱਬ ਦੇ ਜ਼ਿਆਦੇ ਨੇੜੇ ਆ ਸਾਡੇ ਨਾਲੋਂ। ਇੱਥੇ ਸਭ ਤੋਂ ਵੱਧ ਕਰਪਟ ਕੌਣ ਆ? ਰੱਬ ਆ। ਤੜਕੇ ਅਸੀਂ ਸਿੱਟ ਕੇ ਕੀ ਆ, ਮੈਂ ਕਹਿੰਦਾ ਉੱਥੇ ਇੱਕ ਢਾਲਾ ਨਾ ਗੋਲਕ ਦੇ ਵਿੱਚ, ਉੱਥੇ ਵੀ ਕੀ ਆ ਉਹ ਰੱਬ ਨੂੰ ਰਿਸ਼ਵਤ ਆ ਯਾਰ। ਜਾ ਕੇ ਅਸੀਂ ਕਹਿੰਦਾ ਸਾਡਾ ਫਲਾਨਾ ਕੰਮ ਕਰਦੇ, ਇਹ ਤਾਂ ਰੱਬ ਵੀ ਰਿਸ਼ਵਤ ਤੇ ਲਾਇਆ ਹੋਇਆ ਸਾਡੇ ਲੋਕਾਂ ਨੇ। ਸਾਡੇ ਮੁਲਕ ਦੇ ਵਿੱਚ ਕਿੱਡਾ ਮਰਜ਼ੀ ਵੱਡਾ ਘਪਲਾ ਕਰ ਲਓ, ਠੀਕ ਹੈ ਨਾ, ਇਹ ਰਾਜਾ ਵਰਗੇ ਹੋਇਆ ਦੋ ਦੋ ਲੱਖ ਕਰੋੜ ਦੇ ਜਿਹੜੇ ਗਬਨ ਕਰਦੇ ਆ ਯਾਰ, ਠੀਕ ਹੈ ਨਾ, ਕੰਨੀ ਮੋਜੀ ਵਰਗੇ ਹੋਏ, ਹੋਰ ਕਿੱਡੇ ਕਿੱਡੇ ਵੱਡੇ ਮਾਗੇ ਗਬਨ ਹੋਏ ਆ। ਸਭ ਤੋਂ ਵੱਡਾ ਕੀ ਆ ਕਰਪਸ਼ਨ ਜਿਨ੍ਹਾਂ ਦੇ ਸਿਰ ਤੇ ਲਾ ਕੇ ਸੱਤਰ ਹਜ਼ਾਰ ਕਰੋੜ ਰੁਪਈਆ ਕਾਮਨਵੈਲਥ ਗੇਮ ਚੋਂ ਖਾਧਾ ਗਿਆ ਸੀ, ਠੀਕ ਹੈ ਨਾ, ਕਲਮਾਡੀ ਵਰਗੇ ਖਾ ਗਏ ਸੀ। ਤਾਂ ਅਖੀਰ ਦੇ ਵਿੱਚ ਫਿਰ ਉਹ ਸਾਰੇ ਬੰਦੇ ਕੀ ਹੁੰਦੇ ਆ? ਬਰੀ ਹੁੰਦੇ ਆ। ਹੁਣ ਮਸਲਾ ਕੀ ਆ, ਜਿੱਥੇ ਜੱਜ ਹੀ ਵਿਕਾਊ ਉੱਥੇ ਫਾਹੇ ਕਿਹੜਾ ਲਾਊ? ਸਾਡੇ ਲੋਕ ਕੀ ਆ ਪੈਸੇ ਦਿੰਦੇ ਕਿਉਂ ਆ? ਲੋਕਾਂ ਨੂੰ ਅੱਚ ਵੀ ਹੁੰਦੀ ਆ। ਮੈਂ ਕਹਿੰਦਾ ਵੀ ਯਾਰ ਬਾਹਲੀ ਗੱਲ ਛੱਡੋ, ਵੀ ਮੇਰੇ ਭਰਾ ਨੇ ਪਿਛਲੇ ਟਾਈਮ ਦੇ ਵਿੱਚ ਨਾ ਹਾਊਸ ਲੋਨ ਕਰਾਉਣਾ ਸੀ, ਇੰਤਕਾਲ ਦਰਜ ਨਹੀਂ ਹੁੰਦਾ ਸੀ, ਟਾਈਮ ਲੱਗ ਰਿਹਾ ਸੀ, ਉਹਨੇ ਕਾਹਲੀ ਦੇ ਮਾਰੇ ਨੇ ਪੱਚੀ ਸੌ ਰੁਪਈਆ ਦੇ ਦਿੱਤਾ, ਪਟਵਾਰੀ ਦੇ ਮੂਹਰੇ ਤਲਵੰਡੀ ਬੰਦਾ ਰੱਖਿਆ ਵੇ। ਮੈਨੂੰ ਮਗਰੋਂ ਦੱਸਿਆ ਵੀ ਕਹਿੰਦਾ ਯਾਰ ਮਰ ਕੇ ਕਲੇਸ਼ ਪੈਂਦਾ ਹੋਰ ਪੈਂਦਾ, ਮੈਨੂੰ ਕਾਹਲੀ ਸੀ ਮੈਂ ਤਾਂ ਦਿੱਤੇ ਆ। ਮੈਂ ਕਹਿੰਦਾ ਵੀ ਯਾਰ ਸਾਡੇ ਸਾਰੇ ਅਸੀਂ ਸਾਰੇ ਰਿਸ਼ਵਤ ਦਾ ਸ਼ਿਕਾਰ ਆ। ਮੈਂ ਇਸ ਪੋਸਟ ਦੇ ਥੱਲੇ ਇੱਕ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਜਿਹੜੇ ਬੰਦੇ ਨੇ ਪੰਜਾਬ 'ਚ ਰਿਸ਼ਵਤ ਕਿਸੇ ਕੰਮ ਵਾਸਤੇ ਦਿੱਤੀ ਆ, ਉਹ ਯਾਰ ਖੁੱਲ੍ਹ ਕੇ ਫਿਰ ਨਾਂ ਤਾਂ ਲੈ ਦਿਓ, ਤੁਹਾਡਾ ਕਿਹੜਾ ਮੈਂ ਕੀ ਆਪਣਾ ਕੋਈ ਰਿਸ਼ਤੇਦਾਰ ਲੱਗਦਾ ਉਹ, ਤੇ ਉਹਦਾ ਅਹੁਦਾ ਜ਼ਰੂਰ ਦੱਸ ਦਿਓ ਜਿਹਨੇ ਕੋਈ ਪੈਸੇ ਚਾਰ ਦਿੱਤੇ ਆ। ਨਹੀਂ ਫਿਰ ਕੱਲੀਆਂ ਉਂਗਲਾਂ ਚੱਕ ਕੇ ਮਸਲੇ ਹੱਲ ਨਹੀਂ ਹੋਣੇ, ਜੇ ਮਸਲੇ ਹੱਲ ਕਰਨੇ ਆ ਨਾ ਫਿਰ ਤੁਹਾਨੂੰ ਬਾਂਹ ਖੜੀ ਕਰਨੀ ਪਊ।
ਸਤਿ ਸ਼੍ਰੀ ਅਕਾਲ, rmb television ਦੇਖ ਰਹੇ ਹੋ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਭ੍ਰਿਸ਼ਟਾਚਾਰੀ ਦੇ ਨਾਮ ਤੇ ਹਮੇਸ਼ਾ ਵਿਵਾਦ ਖੜੇ ਹੁੰਦੇ ਰਹਿੰਦੇ ਨੇ, ਸੁਰਖੀਆਂ ਜਿਹੜੀਆਂ ਨੇ ਉਹ ਬਣਦੀਆਂ ਰਹਿੰਦੀਆਂ ਨੇ। ਪੰਜਾਬ ਦੇ ਵਿੱਚ ਮੌਜੂਦਾ ਸਰਕਾਰ ਵੀ ਉਹ ਕਹਿ ਕੇ ਬਣੀ ਸੀ ਕਿ ਅਸੀਂ ਭ੍ਰਿਸ਼ਟਾਚਾਰ ਮੁਕਤ ਹਾਂ, ਭ੍ਰਿਸ਼ਟਾਚਾਰੀ ਅਸੀਂ ਜੜ੍ਹ ਤੋਂ ਖਤਮ ਕਰਾਂਗੇ। ਹਾਲਾਂਕਿ ਇਹਨਾਂ ਦੇ ਖੁਦ ਦੇ ਮੰਤਰੀ, ਇਹਨਾਂ ਦੇ ਖੁਦ ਦੇ ਐਮਐਲਏ ਭ੍ਰਿਸ਼ਟਾਚਾਰੀ ਦੇ ਵਿੱਚ ਆਏ ਵੀ, ਇਹਨਾਂ ਦੇ ਵੱਲੋਂ ਕਿਹਾ ਵੀ ਗਿਆ ਕਿ ਸਾਡੇ ਵਾਲੇ ਭ੍ਰਿਸ਼ਟਾਚਾਰੀ ਦੇ ਵਿੱਚ ਆਏ ਤੇ ਅਸੀਂ ਜੇਲ੍ਹਾਂ ਸਲਾਖਾਂ ਪਿੱਛੇ ਜਿਹੜਾ ਹੈਗਾ ਉਹਨਾਂ ਨੂੰ ਡੱਕਿਆ ਵੀ ਆ। ਪਰ ਪਿਛਲੇ ਦਿਨਾਂ ਦੇ ਵਿੱਚ ਚੀਨ ਨੇ ਇੱਕ ਵੱਡੀ ਐਗਜ਼ਾਮਪਲ ਭ੍ਰਿਸ਼ਟਾਚਾਰੀ ਦੇ ਖਿਲਾਫ ਜਿਹੜੀ ਹੈਗੀ ਆ ਉਹ ਦਿਖਾਈ ਆ। ਭ੍ਰਿਸ਼ਟਾਚਾਰੀ ਦੇ ਵਿੱਚ ਉਹਨਾਂ ਦੇ ਸਾਬਕਾ ਮੰਤਰੀ ਜਿਹੜੇ ਹੈਗੇ ਨੇ, ਖੇਤੀਬਾੜੀ ਮੰਤਰੀ, ਉਹ ਆਉਂਦੇ ਨੇ ਤਾਂ ਉਹਨਾਂ ਨੂੰ ਮੌਤ ਦੀ ਸਜ਼ਾ ਦਿੱਤੀ ਜਾਂਦੀ ਆ ਭ੍ਰਿਸ਼ਟਾਚਾਰੀ ਦੇ ਕਰਕੇ। ਇਸ ਦੇ ਬਾਬਤ ਗੱਲਬਾਤ ਕਰਾਂਗੇ, ਮੇਰੇ ਨਾਲ ਲੋਕ ਅਧਿਕਾਰ ਲਹਿਰ ਤੋਂ ਬਾਈ ਰੁਪਿੰਦਰ ਹੋਣਗੇ। ਸਭ ਤੋਂ ਪਹਿਲਾਂ ਸਵਾਗਤ ਕਰੀਏ, ਫਿਰ ਅਗਲੀ ਗੱਲ ਵੱਲ ਵਧਾਂਗੇ। ਬਾਈ ਜੀ, ਸਵਾਗਤ rmb television.
Rmb television ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਇਹ ਸੋਚਿਆ ਜਾ ਸਕਦਾ ਹੈ ਕਿ ਖੇਤੀਬਾੜੀ ਮੰਤਰੀ ਹੋਵੇ, ਕਿਉਂਕਿ ਜਦੋਂ ਬੰਦਾ ਅਹੁਦੇ ਤੇ ਪਹੁੰਚਦਾ ਆ, ਮੰਤਰੀ ਬਣਦਾ ਆ, ਕੇਂਦਰ ਦੇ ਵਿੱਚ ਵਜ਼ਾਰਤ ਮਿਲਦੀ ਹੈ, ਤਾਂ ਉਦੋਂ ਤਾਂ ਉਹ ਕਹਿੰਦਾ ਹੈ ਕਿ ਸਭ ਟੀਚਰਾਂ ਟਿੱਚ ਜਾਣਦਾ ਸਭ ਨੂੰ, ਇਹ ਤਾਂ ਕੀੜੇ ਮਕੌੜੇ ਨੇ। ਪਰ ਇੱਥੇ ਤਾਂ ਨਵੀਂ ਐਗਜ਼ਾਮਪਲ ਚੀਨ ਦੇ ਵੱਲੋਂ ਵੱਡੀ ਐਗਜ਼ਾਮਪਲ ਜਿਹੜੀ ਉਹ ਸੈੱਟ ਕੀਤੀ ਗਈ ਕਿ ਭਈ ਖੇਤੀਬਾੜੀ ਮੰਤਰੀ ਨੂੰ ਵੀ ਮੌਤ ਦੀ ਸਜ਼ਾ ਦਿੱਤੀ ਗਈ। ਕਿਉਂ ਕਿਉਂ ਉਹਨੇ ਭ੍ਰਿਸ਼ਟਾਚਾਰ ਕੀਤਾ?
ਸਭ ਤੋਂ ਵੱਡੀ ਗੱਲ ਤਾਂ ਮੈਂ ਪੰਜਾਬੀਆਂ ਨੂੰ ਇੱਕ ਗੱਲ ਜ਼ਰੂਰ ਕਹਿਣਾ ਬਈ, ਪੰਜਾਬ 'ਚ ਭ੍ਰਿਸ਼ਟਾਚਾਰ ਦਾ ਦੂਜਾ ਨਾਂ ਪਤਾ ਕੀ ਹੈ? ਕੱਟੜ ਇਮਾਨਦਾਰ। ਠੀਕ ਹੈ ਨਾ? ਸਾਡੀ ਨਵੀਂ ਡੈਫੀਨੇਸ਼ਨਾਂ ਘੜੀਆਂ ਜਾ ਰਹੀਆਂ ਨੇ। ਸਭ ਤੋਂ ਵੱਡੀ ਗੱਲ ਕੀ ਆ, ਮੈਂ ਕਹਿਣਾ ਵੀ ਆਪਾਂ ਉਹਨਾਂ ਦੀ ਗੱਲ ਤਾਂ ਬਾਅਦ ਚ ਕਰਦੇ ਆ, ਪਰ ਅਸੀਂ ਆਪਦੇ ਮੁਲਕ ਦੀ ਗੱਲ ਕਰਦੇ ਆ। ਇੱਕੋ ਹੀ ਗੱਲ ਕੀ ਅਕਸਰ ਕਹੀ ਜਾਂਦੀ ਆ, ਭਗਵੰਤ ਮਾਨ ਜੀ ਕਹਿੰਦੇ ਸੀ ਕਾਂ ਮਾਰ ਕੇ ਟੰਗ ਦਿਓ, ਠੀਕ ਹੈ ਨਾ? ਤਾਂ ਕਹਿੰਦੇ ਕੀ ਹੈ, ਮੁੜ ਕੇ ਕਾਂ ਜਿਹੜੇ ਹੁੰਦੇ ਸੀ ਸਾਰੇ ਜਾਣਦੇ ਫਿਤਰ ਤੋਂ ਵੀ ਕਾਂ ਕੀ ਆ, ਸਾਰੇ ਮੁੜ ਕੇ ਉੱਥੋਂ ਛੱਡ ਜਾਂਦੇ ਆ ਜਿੱਥੋਂ ਮਾ ਕੇ ਕਹਿੰਦੇ ਕੀ ਆ ਜਿੱਥੇ ਕਾਂ ਮਾਰਿਆ ਜਾਵੇ। ਤਾਂ ਪੁਰਾਣੇ ਟਾਈਮ 'ਚ ਪਿੰਡਾਂ 'ਚ ਕਾਂ ਮਾਰ ਦਿੰਦੇ ਸੀ, ਪਰ ਮੈਂ ਕਹਿਣਾ ਵੀ ਸਾਡੇ ਮਾਰੇ ਵੇ ਕਾਂ ਜਿਹੜੇ ਹੈਗੇ ਆ ਉਹ ਵੀ ਉੱਡੇ ਫਿਰਦੇ ਆ ਯਾਰ। ਹੁਣ ਪਿਛਲੇ ਟਾਈਮ 'ਚ ਆਪਾਂ ਦੇਖੀਏ ਤਾਂ ਮਾਨਸਾ ਵਾਲੇ ਵਿਜੇ ਸਿੰਗਲਾ ਜੀ ਲਾ ਲਓ, ਠੀਕ ਹੈ। ਉਸ ਤੋਂ ਬਾਅਦ ਮੈਂ ਕਹਿਣਾ ਇੱਕ ਆਪਣਾ ਘੋਗੜ ਜਿਹੇ ਜਿਹੜੇ ਇੱਥੋਂ ਬਠਿੰਡਾ ਦਿਹਾਤੀ ਦੇ ਸੀਗੇ ਮਿੱਤਰ ਰਤਨ, ਠੀਕ ਹੈ ਨਾ, ਉਹ ਹੋ ਗਏ। ਇੱਕ ਆ ਜਿਹੜਾ ਹੁਣ ਜਲੰਧਰ ਵਾਲੇ ਤਾਜੇ ਮਾਕੇ ਅਰੋੜਾ ਸਾਹਿਬ ਹੋਏ ਆ। ਇਹ ਸਾਰੇ ਬੰਦਿਆਂ ਦੇ ਉੱਤੇ ਕੀ ਇਲਜ਼ਾਮ ਵੀ ਲੱਗਦੇ ਆ। ਇਲਜ਼ਾਮ ਲਾਉਣ ਤੋਂ ਬਾਅਦ ਕੱਟੜ ਇਮਾਨਦਾਰ ਜਿਹੜੇ ਹੁੰਦੇ ਆ ਉਹ ਫਿਰ ਉਦੋਂ ਬਾਅਦ ਕੀ ਕਰਦੇ ਆ, ਉਹਨਾਂ ਦੀਆਂ ਲਗਭਗ ਕਲੋਜ਼ਰ ਰਿਪੋਰਟਾਂ ਵੀ ਕੀ ਆ ਦਾਖਲ ਹੋ ਗਈਆਂ, ਦਫ਼ਤਰ ਦਾਖਲ ਹੋ ਗਈਆਂ। ਪਰ ਯਾਰ ਦੂਜੇ ਪਾਸੇ ਚਾਈਨਾ ਵਰਗੇ ਮੁਲਕ, ਅਸੀਂ ਦੂਜੇ ਅਸੀਂ ਕਹਿ ਦਿੰਦੇ ਆ ਨਾ ਸਾਡਾ ਮੁਲਕ ਜੀ ਬਾਹਲਾ ਮਾ ਕੇ ਰੱਬ ਨੂੰ ਮੰਨਣ ਵਾਲੇ ਲੋਕ ਆ, ਉਹ ਤਾਂ ਆਪਦੇ ਆਪ ਨੂੰ ਕਾਮਰੇਡ ਕਹਿੰਦੇ ਆ, ਠੀਕ ਹੈ ਨਾ, ਕਮਿਊਨਿਸਟ ਕੰਟਰੀ ਕਹੇ ਜਾਂਦੇ ਆ ਉਹ। ਉਹਨਾਂ ਕੰਟਰੀ ਨੇ ਐਗਜ਼ਾਮਪਲ ਕਿਵੇਂ ਸੈੱਟ ਕੀਤੀ ਆ ਉਹ ਸਮਝਣ ਦੀ ਲੋੜ ਆ। ਤੁਸੀਂ ਜਿਹੜੇ ਖੇਤੀਬਾੜੀ ਮੰਤਰੀ ਦੀ ਗੱਲ ਕੀਤੀ ਆ ਬਾਈ, ਤਾਂਗਰੇਂਜੀਆਂ ਉਹਨਾਂ ਦਾ ਨਾਂ ਗਾ, ਉਹ ਦੋ ਹਜ਼ਾਰ ਵੀਹ ਤੋਂ ਲੈ ਕੇ ਚੌਵੀ ਤੱਕ ਉਹਦੇ ਖੇਤੀਬਾੜੀ ਮੰਤਰੀ ਰਹਿੰਦੇ ਆ। ਪਿਛਲੇ ਸਤੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਉਹ ਮੰਤਰੀਸ਼ਿਪ ਤੋਂ ਕੀ ਉਹਨਾਂ ਨੂੰ ਲਾਹਿਆ ਜਾਂਦਾ, ਪਾਰਟੀ ਚੋਂ ਕੱਢਿਆ ਜਾਂਦਾ, ਤੇ ਅੱਜ ਅਜੇ ਸਾਲ ਹੋਇਆ ਤੇ ਸਾਲ ਦੇ ਵਿੱਚ ਵਿੱਚ ਮੌਤ ਦੀ ਸਜ਼ਾ ਵੀ ਹੋ ਜਾਂਦੀ ਆ। ਤੇ ਸਾਡੇ ਭ੍ਰਿਸ਼ਟਾਚਾਰ ਦੇ ਕੇਸ ਕਿੰਨਾ ਕਿੰਨਾ ਟਾਈਮ ਲਮਕਦੇ ਆਪਾਂ ਬਿਹਤਰ ਜਾਣਦੇ ਆ। ਸਭ ਤੋਂ ਵੱਡੀ ਐਗਜ਼ਾਮਪਲ ਤਿੰਨ ਨੂੰ ਤਾਂ ਲਗਭਗ ਸਾਰੇ ਲੋਕ ਜਾਣਦੇ ਆ। ਆਪਣੇ ਵੱਡੇ ਜੇ ਆਪਾਂ ਨੈਸ਼ਨਲ ਲੈਵਲ ਦੀ ਗੱਲ ਕਰੀਏ, ਸਭ ਤੋਂ ਪਹਿਲਾਂ ਅਸੀਂ ਜੈ ਲਲਿਤਾ ਜੀ ਦੀ ਗੱਲ ਕਰ ਲੈਂਦੇ ਆ। ਆਮਦਨ ਤੋਂ ਵੱਧ ਮੈਂ ਕਿ ਸੋਰਸ ਜਿਹੜੇ ਸੀਗੇ ਉਹਨਾਂ ਦੇ ਪਾਏ ਗਏ ਸੀ ਤੇ ਉਹਨਾਂ ਨੂੰ ਚਾਰ ਸਾਲ ਦੀ ਕੋਰਟ ਸਜ਼ਾ ਸੁਣਾ ਦਿੰਦੀ ਆ। ਉਸ ਤੋਂ ਬਾਅਦ ਲਾਲੂ ਪ੍ਰਸਾਦ ਯਾਦਵ ਜੀ ਨੂੰ ਚਾਰਾ ਘਟਾਲਾ ਜਿਹੜਾ ਪਸ਼ੂਆਂ ਦਾ ਵੀ ਚਾਰਾ ਨਹੀਂ ਛੱਡਦਾ ਸੀ, ਉਹ ਬੰਦੇ ਨੂੰ ਕੀ ਚੌਦਾਂ ਸਾਲ ਦੀ ਸਜ਼ਾ ਹੁੰਦੀ ਆ।
ਤੇ ਆਪਾਂ ਗੱਲ ਕਰੀਏ, ਸਾਡੇ ਗੁਆਂਢੀ ਸੂਬਾ ਹੈਗਾ ਓਮ ਪ੍ਰਕਾਸ਼ ਚੌਟਾਲਾ, ਜਿਹੜੇ ਟੀਚਰਾਂ ਦੀ ਭਰਤੀ ਦੇ ਵਿੱਚ ਕੀ ਆ ਪੈਸੇ ਛਕ ਛਕਾ ਜਾਂਦੇ ਆ, ਬਾਦਲਾਂ ਦੇ ਯਾਰ ਸੀ ਨਾ ਉਹ ਵੀ, ਤਾਂ ਉਹਨਾਂ ਨੂੰ ਦਸ ਸਾਲ ਦੀ ਸਜ਼ਾ ਹੁੰਦੀ ਆ। ਯਾਰ ਤਿੰਨੇ ਬੰਦੇ ਕੀ ਆ ਸੁਪਰੀਮ ਕੋਰਟ ਚੋਂ ਬਰੀ ਹੋ ਗਏ। ਹੁਣ ਮਸਲਾ ਕੀ ਆ, ਜਿੱਥੇ ਜੱਜ ਹੀ ਵਿਕਾਊ ਉੱਥੇ ਫਾਹੇ ਕਿਹੜਾ ਲਾਊ? ਇਹ ਗੱਲ ਲੋਕਾਂ ਨੂੰ ਸਮਝਣ ਦੀ ਲੋੜ ਹੈਗੀ ਆ। ਹੁਣ ਜਿਹੜੇ ਤੁਸੀਂ ਗੱਲ ਕਰਦੇ ਹੋ, ਕੱਲਾ ਇੱਕ ਨੂੰ ਨਹੀਂ ਲਾਇਆ ਉਹਨਾਂ ਨੇ। ਚਾਈਨਾ ਦੇ ਵਿੱਚ ਉਦੋਂ ਪਹਿਲਾਂ ਤਿੰਨ ਖੇਤੀਬਾੜੀ ਮੰਤਰੀ ਪਿਛਲੇ ਵੀਹਾਂ ਸਾਲਾਂ ਜਿਹੜੇ ਰਹੇ ਆ, ਮੈਂ ਉਹਨਾਂ ਦਾ ਨਾਂ ਜ਼ਿਕਰ ਕਰੂੰਗਾ। ਇੱਕ ਤਾਂ ਹੈਗਾ ਹਾਨ ਚਾਂਗ ਫੂਆ, ਜਿਨ੍ਹਾਂ ਨੂੰ ਦੋ ਹਜ਼ਾਰ ਨੌ ਤੋਂ ਲੈ ਕੇ ਦੋ ਹਜ਼ਾਰ ਅਠਾਰਾਂ ਤੱਕ ਜਿਹੜੇ ਕੀ ਆ ਰਹਿੰਦੇ ਆ, ਖੇਤੀਬਾੜੀ ਮੰਤਰੀ ਰਹਿੰਦੇ ਆ, ਤੇ ਉਹਨਾਂ ਨੂੰ ਵੀ ਸਤਾਰਾਂ ਸਾਲ ਦੀ ਸਜ਼ਾ ਸੁਣਾਈ ਜਾਂਦੀ ਆ। ਉਹਨਾਂ ਤੋਂ ਬਾਅਦ ਆ ਗਿਆ ਆ ਜਾਂਦੇ ਆ ਲਿਊ ਜਿਆਜੁਨ, ਉਹ ਦੋ ਹਜ਼ਾਰ ਤਿੰਨ ਤੋਂ ਲੈ ਕੇ ਦੋ ਹਜ਼ਾਰ ਗਿਆਰਾਂ ਤੱਕ ਰੇਲਵੇ ਮੰਤਰੀ ਰਹਿੰਦੇ ਆ, ਉਹਨਾਂ ਨੂੰ ਵੀ ਮੌਤ ਦੀ ਸਜ਼ਾ ਦਿੱਤੀ ਗਈ ਸੀ। ਤੇ ਅਗਲੀ ਗੱਲ ਕਰੀਏ ਅਸੀਂ, ਇੱਕ ਸੀਗੇ ਸੁਨ ਜਿਆਂਕਾਈ, ਦੋ ਹਜ਼ਾਰ ਛੇ ਤੋਂ ਦੋ ਹਜ਼ਾਰ ਨੌ ਤੱਕ ਉਹ ਵੀ ਖੇਤੀਬਾੜੀ ਮੰਤਰੀ ਰਹਿੰਦੇ ਆ, ਉਹਨਾਂ ਨੂੰ ਵੀ ਕੀ ਆ ਮੌਤ ਦੀ ਸਜ਼ਾ ਸੁਣਾਈ ਜਾਂਦੀ ਆ। ਇਹ ਮੁਲਕ ਨੇ ਬਾਈ ਜਿਹੜੇ ਐਗਜ਼ਾਮਪਲਾਂ ਸੈੱਟ ਕਰਦੇ ਆ, ਤੇ ਸੈੱਟ ਕਰਨ ਤੋਂ ਬਾਅਦ ਫਿਰ ਕੀ ਹੈ, ਕੱਲਾ ਉਹ ਮੁਲਕ ਨਹੀਂ, ਮੈਂ ਕਹਿੰਦਾ ਵੀ ਚਲੋ ਇਹ ਤਾਂ ਅੱਜ ਹਾਈਲਾਈਟ ਹੋਇਆ ਮਸਲੇ। ਪਿਛਲੇ ਸਮੇਂ 'ਚ ਇੱਕ ਬੰਦੇ ਨੇ ਗੱਲ ਸੁਣਾਈ, ਕਹਿੰਦਾ ਵੀ ਸਾਊਦੀ ਅਰਬ ਦੇ ਵਿੱਚ ਜਿਹੜਾ ਕਹਿੰਦੇ ਨਾ ਅਸੀਂ ਉੱਥੇ ਕਹਿੰਦੇ ਵੀ ਸੋਨੇ ਦੀਆਂ ਦੁਕਾਨਾਂ ਵੀ ਲੋਕ ਖੁੱਲ੍ਹੀਆਂ ਛੱਡ ਜਾਂਦੇ ਆ, ਤੇ ਉੱਥੇ ਕੀ ਕਾਰਨ ਆ? ਉੱਥੇ ਕਹਿੰਦੇ ਭ੍ਰਿਸ਼ਟਾਚਾਰ ਵਾਲੇ ਜਿਹੜੇ ਮਾ ਕੇ ਕਰ ਰਹੇ ਸੀ ਲੋਕ, ਸੌ ਬੰਦੇ ਨੂੰ ਕੀ ਇੱਕ ਨੋਟਿਸ ਜਾਰੀ ਹੁੰਦਾ, ਉਹਨਾਂ ਨੂੰ ਇੱਕ ਸਾਲ ਦਾ ਕਹਿੰਦੇ ਟਾਈਮ ਦੇ ਦਿੱਤਾ ਜਾਂਦਾ, ਕਿਉਂਕਿ ਅਫੀਸ਼ੀਅਲੀ ਕੀ ਆ ਸਾਰਾ ਕੁਝ ਉਹ ਕੀ ਆ ਇੱਕ ਢੰਗ ਨਾਲ ਲੌਕਡ ਕੰਟਰੀਜ਼ ਆ ਆਪਦੇ, ਉਹ ਗੱਲਾਂ ਬਾਹਰ ਨਹੀਂ ਆਉਂਦੀਆਂ। ਪਰ ਉੱਥੋਂ ਦੇ ਕੀ ਆ ਬੜੇ ਇੱਕ ਪਹੁੰਚਿਆ ਹੋਇਆ ਬੰਦਾ ਜਿਹੜਾ ਕੀ ਆ ਕਲੋਜ਼ ਸੀ, ਉਹਨੇ ਕਿਸੇ ਦਿਨ ਚੰਡੀਗੜ੍ਹ ਗੱਲ ਸੁਣਾ ਲਈ ਗਰੁੱਪ 'ਚ ਬੈਠੇ, ਉਹਦਾ ਬਿਜ਼ਨਸ ਵੀ ਉੱਥੇ ਹੈਗਾ, ਬਿਲਡਰ ਦਾ ਮੈਂ ਕਿਹਾ ਹੈਗਾ। ਉਹ ਕਹਿੰਦਾ ਜੀ ਉਹਨਾਂ ਨੇ ਸੌ ਬੰਦੇ ਨੂੰ ਨੋਟਿਸ ਜਾਰੀ ਕਰਤਾ, ਤਾਂ ਨੋਟਿਸ ਜਾਰੀ ਕਰਨ ਤੋਂ ਬਾਅਦ ਫਿਰ ਇੱਕ ਸਾਲ ਉਹਨਾਂ ਨੂੰ ਵਾਚ ਕੀਤਾ ਗਿਆ। ਵਾਚ ਕਰਨ ਤੋਂ ਬਾਅਦ ਜਦੋਂ ਬੰਦੇ ਫਿਰ ਵੀ ਕੀ ਆ ਕਰਪਸ਼ਨ ਕਰਨੋਂ ਨਹੀਂ ਹਟੇ, ਤਾਂ ਉਦੋਂ ਬਾਅਦ ਬਾਈ ਜੀ ਉਹਨਾਂ ਬੰਦੇ ਨੂੰ ਸਾਰਿਆਂ ਨੂੰ ਦਫ਼ਤਰਾਂ ਦੇ ਵਿੱਚੋਂ ਇੱਕ ਸਾਲ ਬਾਅਦ ਕੀ ਆ ਚੁੱਕਿਆ ਜਾਂਦਾ, ਉਹਨਾਂ ਦੀਆਂ ਘਰ ਵਾਲੀਆਂ ਨੂੰ ਘਰਾਂ ਤੋਂ ਚੱਕਿਆ ਜਾਂਦਾ ਤੇ ਚੱਕ ਕੇ ਲਿਆ ਕੇ ਸੌ ਬੰਦੇ ਨੂੰ ਲਾਈਨ 'ਚ ਖੜਾ ਕੇ ਮਗਰ ਘਰ ਵਾਲੀਆਂ ਖੜਾ ਕੇ ਕੀ ਆ ਸ਼ੂਟ ਕੀਤਾ ਜਾਂਦਾ। ਇਹ ਮੁਲਕਾਂ 'ਚ ਕਾਨੂੰਨ, ਉੱਥੇ ਮੈਨੂੰ ਐਂ ਦੱਸੋ ਵੀ ਕਿਹੜਾ ਬੰਦਾ ਰਿਸ਼ਵਤ ਲੈਣ ਦੀ ਗੱਲ ਕਰ ਲੂ? ਤਾਂ ਉਹਨਾਂ ਮੁਲਕਾਂ ਦੇ ਵਿੱਚ ਅਸੀਂ ਸਾਰੇ ਜਾਣਦੇ ਹਾਂ। ਮੈਂ ਕਹਿਣਾ ਯਾਰ ਜੇ ਘਰ ਵਾਲੀ ਵੀ ਚੰਗੀ ਹੋਵੇ ਨਾ, ਬੰਦਾ ਰਿਸ਼ਵਤ ਫੇਰ ਵੀ ਨਹੀਂ ਲੈਂਦਾ। ਇਹ ਕੀ ਆ ਸਾਰਾ ਚੀਜ਼ਾਂ ਕੀ ਆ ਉਹਨਾਂ ਲੋਕਾਂ ਨੇ ਜਿਹੜੇ ਐਗਜ਼ਾਮਪਲਾਂ ਸੈੱਟ ਕੀਤੀਆਂ ਨੇ। ਉਸ ਤੋਂ ਬਿਨਾਂ ਬਈ ਸਿੰਗਾਪੁਰ ਮੁਲਕ ਦੀ ਗੱਲ ਕਰੀਏ ਨਾ, ਉੱਥੇ ਕੀ ਆ ਵੀ ਤੂਨ ਬੂਨ ਆ ਮੈਂ ਕਿ ਜਿਹੜੇ ਹੋਏ ਆ ਉੱਨੀ ਸੌ ਪਝੱਤਰ ਦੇ ਵਿੱਚ ਕੀ ਆ ਉਹ ਸੀਗੇ ਮੰਤਰੀ, ਉਹਨਾਂ ਨੂੰ ਸਜ਼ਾ ਹੁੰਦੀ ਆ। ਉਦੋਂ ਬਾਅਦ ਕੀ ਆ ਟੇ ਚਿਆਂਗ ਵਾਨ ਆ, ਜਿਹੜਾ ਬੰਦਾ ਸੁਸਾਈਡ ਹੀ ਕਰ ਜਾਂਦਾ। ਓਏ ਉੱਥੇ ਚੋਰਾਂ ਦਾ ਵੀ ਅਖਲਾਕ ਆ, ਇੱਥੇ ਮੈਂ ਕਹਿੰਦਾ ਸਾਧ ਵੀ ਠੱਗ ਨੇ ਯਾਰ ਸਾਡੇ ਤਾਂ, ਠੀਕ ਹੈ ਨਾ। ਉਹਨਾਂ ਕੀ ਆ ਦੋਨੇ ਬੰਦੇ ਸਿੰਗਾਪੁਰ ਦੇ। ਹੁਣ ਸਿੰਗਾਪੁਰ ਹੀ ਜਾਣਦੇ ਆ ਕਿ ਕਿੰਨਾ ਕੁ ਕੰਟਰੀ ਅੱਗੇ ਵੱਧ ਚੁੱਕਿਆ, ਜਿਹੜਾ ਮਹਾ ਕਰਪਟ ਮੁਲਕ ਸੀ, ਜਿੱਥੇ ਬੁਰਾ ਹਾਲਾਤ ਸੀ, ਉਹਨਾਂ ਲੋਕਾਂ ਨੇ ਸਿਰਫ ਇੱਕੋ ਇੱਕ ਚੀਜ਼ ਤੇ ਕੰਮ ਕੀਤਾ, ਰਿਸ਼ਵਤਖੋਰੀ ਬੰਦ ਕਰਤੀ। ਤੁਸੀਂ ਇਹ ਦੇਖੋ ਦੁਨੀਆ ਦੇ ਵਿੱਚ ਜਿਹੜੇ ਮੁਲਕ ਸਭ ਤੋਂ ਵਧੀਆ ਰਹਿਣ ਵਾਸਤੇ ਗਿਣੇ ਗਏ ਆ, ਹਿਊਮਨ ਡਿਵੈਲਪਮੈਂਟ ਇੰਡੈਕਸ ਦੇ ਵਿੱਚ ਜਿਹੜੇ ਟੌਪ ਤੇ ਕੰਟਰੀਜ਼ ਆ ਕਿਹੜੇ ਨੇ? ਨਾਰਵੇ ਆ, ਸਵੀਡਨ ਆ, ਨਿਊਜ਼ੀਲੈਂਡ ਆ। ਜੇ ਤੁਸੀਂ ਉੱਥੇ ਬਾਈ ਜੀ ਨਾ, ਮੈਂ ਕਹਿੰਦਾ ਵੀ ਕੋਰਿਲੇਟ ਕਰਕੇ ਪਤਾ ਲੱਗਦਾ ਚੀਜ਼ਾਂ ਨੂੰ, ਤੁਸੀਂ ਕੀ ਆ ਡਾਟਾ ਚੱਕ ਲਓ ਮੈਂ ਕਿ ਕਿਹੜੇ ਮੁਲਕ ਰਹਿਣ ਵਾਸਤੇ ਚੰਗੇ ਆ ਤੇ ਰਿਸ਼ਵਤ ਘੱਟ ਕਿੱਥੇ ਆ। ਦੋ ਹਜ਼ਾਰ ਤੇਈ ਦਾ ਡਾਟਾ ਮੈਂ ਕਿ ਲੇਟੈਸਟ ਜਿਹੜਾ ਪਿਆ ਆਪਣੇ ਕੋਲੇ, ਉਹਦੇ ਹਿਸਾਬ ਨਾਲ ਸਭ ਤੋਂ ਕੀ ਆ ਜੇ ਅਸੀਂ ਚੰਗੇ ਮੁਲਕ ਕੱਢਣੇ ਹੁਣ ਜਿਹਦੇ ਰਿਸ਼ਵਤਖੋਰੀ ਹੈ ਨਹੀਂ, ਉਹ ਕਿਹੜਾ? ਸਵੀਡਨ ਮੁਲਕ ਆ।
ਠੀਕ ਹੈ, ਉਸ ਤੋਂ ਬਾਅਦ ਨਿਊਜ਼ੀਲੈਂਡ ਮੁਲਕ ਆ, ਸਾਡਾ ਮੁਲਕ ਤਰਾਨਵੇਵੇਂ ਨੰਬਰ ਤੇ ਆਉਂਦਾ, ਠੀਕ ਹੈ ਨਾ। ਤਰਾਨਵੇਵੇਂ ਨੰਬਰ ਆਪਾਂ ਸਾਰੇ ਜਾਣਦੇ ਆ, ਤਰਾਨਵੇਂ ਨੰਬਰ ਇੱਕ ਸੌ ਅੱਸੀ ਮੁਲਕਾਂ ਦੇ ਵਿੱਚੋਂ ਲਗਭਗ ਕੀ ਆ, ਅਸੀਂ ਪੰਜਾਹ ਪਰਸੈਂਟ ਲੋਕਾਂ ਤੋਂ ਵੀ ਕੀ ਆ ਪਿੱਛੇ ਜਾਂਦੇ, ਜਿੱਥੇ ਸਭ ਤੋਂ ਵੱਡੇ ਕੀ ਆ ਸਾਡੇ ਲੋਕ ਧਰਮ ਨੂੰ ਮੰਨਣ ਵਾਲੇ ਲੋਕ ਨੇ, ਜਦੋਂ ਸਭ ਤੋਂ ਵੱਧ ਕੀ ਆ ਇਖਲਾਕੀ ਤੌਰ ਤੇ ਜਿਹੜੇ ਕਹਿੰਦੇ ਲੋਕ ਚੰਗੇ ਹੈਗੇ ਆ। ਤਾਂ ਜਿਹੜੇ ਮੈਂ ਕਹਿੰਦਾ ਵੀ ਨਾਸਤਿਕ ਮੁਲਕ ਹੈਗੇ ਆ, ਉਹਨਾਂ ਮੁਲਕਾਂ ਦੇ ਹਾਲਾਤ ਜੇ ਆਪਾਂ ਦੇਖ ਲਈਏ ਯਾਰ, ਉਹ ਸਾਡੇ ਨਾਲੋਂ ਸੌ ਗੁਣਾ ਚੰਗੇ ਆ। ਅਸਲ ਦੇ ਵਿੱਚ ਆਪਾਂ ਨਾਸਤਿਕ ਹੈ ਨਾ, ਮੈਂ ਕਹਿੰਦਾ ਉਹ ਰੱਬ ਦੇ ਜ਼ਿਆਦਾ ਨੇੜੇ ਆ ਸਾਡੇ ਨਾਲੋਂ। ਇੱਥੇ ਸਭ ਤੋਂ ਵੱਧ ਕਰਪਟ ਕੌਣ ਆ? ਰੱਬ ਆ। ਤੜਕੇ ਅਸੀਂ ਸਿੱਟ ਕੇ ਕੀ ਆ, ਮੈਂ ਕਹਿੰਦਾ ਉੱਥੇ ਇੱਕ ਢਾਲਾ ਨਾ ਗੋਲਕ ਦੇ ਵਿੱਚ, ਉੱਥੇ ਵੀ ਕੀ ਆ, ਉਹ ਰੱਬ ਨੂੰ ਰਿਸ਼ਵਤ ਆ ਯਾਰ। ਜਾ ਕੇ ਅਸੀਂ ਕਹਿੰਦਾ ਸਾਡਾ ਫਲਾਨਾ ਕੰਮ ਕਰਦੇ, ਇਹ ਤਾਂ ਰੱਬ ਵੀ ਰਿਸ਼ਵਤ ਤੇ ਲਾਇਆ ਪਿਆ ਸਾਡੇ ਲੋਕਾਂ ਨੇ। ਇਹ ਗੱਲਾਂ ਸਾਨੂੰ ਲੋਕਾਂ ਨੂੰ ਸਮਝਣੀਆਂ ਪੈਣਗੀਆਂ, ਠੀਕ ਹੈ ਨਾ। ਗਰੀਬ ਦਾ ਮੂੰਹ ਗੁਰੂ ਦੀ ਗੋਲਕ ਕਿਹਾ ਸੀ, ਆਪਾਂ ਹਾਲਾਤ ਦੇਖੀ ਜਾਂਦੇ ਆ ਗੋਲਕਾਂ ਕਿੰਨਾਂ ਦੀਆਂ ਭਰੀਆਂ ਨੇ ਤੇ ਉਹੀ ਪੈਸਾ ਹੜ੍ਹਾਂ ਦੇ ਵਿੱਚ ਕਿਵੇਂ ਕੀ ਆ ਵਰਤਿਆ ਗਿਆ ਤੇ ਬਾਅਦ ਵਿੱਚ ਐਕਸਪੋਜ਼ ਹੋ ਕੇ ਨਾਲੇ, ਪਰ ਇਹਨਾਂ ਨੂੰ ਸ਼ਰਮ ਕੋਈ ਨਹੀਂ।
ਪਰ ਇੱਕ ਗੱਲ ਹੋਰ ਲੱਗਦੀ ਆ ਬਾਈ ਕਿ ਜੇਕਰ ਇਸ ਤਰ੍ਹਾਂ ਦੇ ਨਾਲ ਵਜ਼ੀਰਾਂ ਨੂੰ ਜਿਨ੍ਹਾਂ ਦੇ ਵੱਲੋਂ ਰਿਸ਼ਵਤਖੋਰੀ ਕੀਤੀ ਗਈ, ਭ੍ਰਿਸ਼ਟਾਚਾਰ ਕੀਤਾ ਗਿਆ, ਉਹਨਾਂ ਨੂੰ ਇਸ ਤਰ੍ਹਾਂ ਦੀਆਂ ਸਜ਼ਾਵਾਂ ਮਿਲਣਗੀਆਂ ਤਾਂ ਲੱਗਦਾ ਕਿ ਆਉਣ ਵਾਲੇ ਵਜ਼ੀਰ, ਆਉਣ ਵਾਲੇ ਲੀਡਰ, ਆਉਣ ਵਾਲੇ ਨੇਤਾ ਜਿਹੜੇ ਹੋਣਗੇ ਉਹ ਭ੍ਰਿਸ਼ਟਾਚਾਰ ਰਿਸ਼ਵਤਖੋਰੀ ਕਰਨ ਤੋਂ ਸੌ ਵਾਰੀ ਸੋਚਣਗੇ, ਤੇ ਜੇ ਵਜ਼ੀਰ ਹੀ ਸੌ ਵਾਰੀ ਸੋਚਣਗੇ ਤਾਂ ਫਿਰ ਤੁਹਾਨੂੰ ਨਹੀਂ ਲੱਗਦਾ ਕਿ ਰਿਸ਼ਵਤਖੋਰੀ ਥੱਲੇ ਤੱਕ ਆਉਂਦੀ ਆਉਂਦੀ ਕਿਤੇ ਨਾ ਕਿਤੇ ਬੰਦ ਵੀ ਹੋ ਸਕਦੀ ਹੈ?
ਨਹੀਂ, ਰਿਸ਼ਵਤਖੋਰੀ ਬਾਈ ਜੀ ਬੰਦ ਦੇਖੋ ਕਾਨੂੰਨ ਨਾਲ ਹੀ ਹੁੰਦੀ ਆ, ਤੇ ਕਾਨੂੰਨ ਸਾਡੇ ਮੁਲਕ 'ਚ ਵੀ ਹੈਗਾ, ਪਰ ਮਸਲਾ ਇਹ ਆ ਕਿ ਆ ਕਾਨੂੰਨ ਦੀ ਸਾਰੀ ਪਾਵਰ ਕਿਹਦੇ ਕੋਲੇ ਆ ਨਾ, ਇਹ ਗੱਲ ਸਮਝਣ ਦੀ ਲੋੜ ਆ। ਕਾਨੂੰਨ ਦੀ ਜਿਹੜੇ ਕੀ ਆ ਵਰਤਦਾ ਕੌਣ ਆ ਉਹਨੂੰ, ਯਾਰ ਜਿਹੜੇ ਰਿਸ਼ਵਤਖੋਰ ਲੋਕ ਤਾਂ ਫੁੱਟਬਾਲ ਵਾਂਗੂ ਖੇਡਦੇ ਆ ਕਾਨੂੰਨ ਦੇ ਨਾਲ, ਠੀਕ ਹੈ ਨਾ। ਅਸੀਂ ਸਾਰੇ ਜਾਣਦੇ ਆ ਵੀ ਸਾਡੇ ਮੁਲਕ ਦੇ ਵਿੱਚ ਕਿੱਡਾ ਮਰਜ਼ੀ ਵੱਡਾ ਘਪਲਾ ਕਰ ਲਓ, ਠੀਕ ਹੈ ਨਾ। ਇਹ ਰਾਜਾ ਵਰਗੇ ਹੋਇਆ ਦੋ ਦੋ ਲੱਖ ਕਰੋੜ ਦੇ ਜਿਹੜੇ ਗਬਨ ਕਰਦੇ ਆ ਯਾਰ, ਠੀਕ ਹੈ ਨਾ, ਕੰਨੀ ਮੋਜੀ ਵਰਗੇ ਹੋਏ ਔਰ ਕਿੱਡੇ ਕਿੱਡੇ ਵੱਡੇ ਮਾਗੇ ਗਬਨ ਹੋਏ ਆ। ਸਭ ਤੋਂ ਵੱਡਾ ਕੀ ਆ ਕਰਪਸ਼ਨ ਜਿਨ੍ਹਾਂ ਦੇ ਸਿਰ ਤੇ ਲਾ ਕੇ ਸੱਤਰ ਹਜ਼ਾਰ ਕਰੋੜ ਰੁਪਈਆ ਕਾਮਨਵੈਲਥ ਗੇਮ ਚੋਂ ਖਾਧਾ ਗਿਆ ਸੀ, ਠੀਕ ਹੈ ਨਾ, ਕਲਮਾਡੀ ਵਰਗੇ ਖਾ ਗਏ ਸੀ। ਤਾਂ ਅਖੀਰ ਦੇ ਵਿੱਚ ਫਿਰ ਉਹ ਸਾਰੇ ਬੰਦੇ ਕੀ ਹੁੰਦੇ ਆ? ਬਰੀ ਹੁੰਦੇ ਆ। ਕਿਉਂਕਿ ਸਾਡੇ ਲੋਕ ਕੀ ਆ, ਪਹਿਲੀ ਗੱਲ ਤਾਂ ਲੀਡਰਾਂ ਦਾ ਇਖਲਾਕ ਕੋਈ ਨਹੀਂ। ਤੁਸੀਂ ਜਿਹੜੀ ਗੱਲ ਕਰਦੇ ਹੋ ਨਾ ਬੰਦ ਕਰਨ ਦੀ, ਰਿਸ਼ਵਤਖੋਰੀ ਬੰਦ ਕਰਨ ਦੀ, ਰਿਸ਼ਵਤਖੋਰੀ ਬੰਦ ਕਰਨ ਵਾਸਤੇ ਬਾਈ ਜੀ ਮੈਂ ਕਹਿਣਾ ਵੀ ਸਭ ਤੋਂ ਪਹਿਲਾਂ ਰਾਜਾ ਚੰਗਾ ਚਾਹੀਦਾ, ਜਿਹਾ ਰਾਜਾ ਤੇਹੀ ਪਰਜਾ, ਠੀਕ ਹੈ ਨਾ। ਮੈਂ ਇਹੀ ਗੱਲ ਤੇ ਕੀ ਆ ਮੰਨਦੇ ਆ ਅਸੀਂ ਵੀ ਜੇ ਰਾਜਾ ਚੰਗਾ ਹੋਊਗਾ ਤਾਂ ਹੱਲਾ ਬੈਠਾ ਜਿਹੜਾ ਹੈਗਾ। ਹੁਣ ਚਾਈਨਾ ਦੇ ਵਿੱਚ ਕੀ ਆ, ਜਿਨਪਿੰਗ ਜਿਹੜਾ ਬੈਠਾ, ਉਹ ਬੰਦੇ ਨੇ ਆਪਦੇ ਨਾਲ ਦੇ ਬੰਦੇ ਨਹੀਂ ਬਖਸ਼ੇ, ਜਿਨ੍ਹਾਂ ਦੀ ਆਪਾਂ ਐਗਜ਼ਾਮਪਲ ਦੀ ਗੱਲ ਕਰ ਰਹੇ ਹਾਂ, ਹੋਰ ਵੀ ਜਿਹੜੇ ਬੰਦੇ ਹੋਏ ਆ, ਠੀਕ ਹੈ ਨਾ। ਸਭ ਤੋਂ ਵੱਡੀ ਗੱਲ ਇਹ ਆ ਵੀ ਸਾਨੂੰ ਯਾਰ ਅਸੀਂ ਧਾਰਮਿਕ ਮੁਲਕ ਕਹਾਉਣੇ ਆਪਦੇ ਆਪ ਨੂੰ, ਸਾਡੇ ਸਭ ਤੋਂ ਵੱਧ ਕਿ ਹਿੰਦੂਇਜ਼ਮ ਦੇ ਮਾ ਕੇ ਉਹ ਪ੍ਰੋਪੇਗੈਂਡਾ ਕੀਤਾ ਜਾਂਦਾ, ਫਿਰ ਪੰਜਾਬ ਦੇ ਵਿੱਚ ਸਿੱਖੀਜ਼ਮ ਦਾ ਕੀਤਾ ਜਾਂਦਾ, ਪਰ ਮੈਂ ਕਹਿਣਾ ਵੀ ਸਾਡੇ ਸਭ ਤੋਂ ਵੱਧ ਠੱਗੇ ਹੀ ਉਹਨਾਂ ਲੋਕਾਂ ਨੇ ਆ। ਤਾਂ ਹੀ ਮੈਂ ਕਹਿਣਾ ਵੀ ਜੇ ਧਰਮ ਦੇ ਨਾਂ ਤੇ ਠੱਗੀ ਬੰਦ ਹੋਊ, ਫਿਰ ਮੈਂ ਕਹਿਣਾ ਇੱਧਰਲੇ ਪਾਸੇ ਸੋਚ ਸਕਦੇ ਹਾਂ।
ਫਿਰ ਕਹਿਣੀ ਤੇ ਕਥਨੀ 'ਚ ਤਾਂ ਫਰਕ ਆ, ਜਿਵੇਂ ਭ੍ਰਿਸ਼ਟਾਚਾਰ ਮੁਕਤ ਕਹਿ ਕੇ ਜਿਹੜੇ ਆਏ ਸੀ, ਉਹ ਉਹ ਜਿਹੜੇ ਆਪ ਕਹਿੰਦੇ ਸੀ ਕਿ ਅਸੀਂ ਭ੍ਰਿਸ਼ਟਾਚਾਰ ਮੁਕਤ ਹਾਂ, ਆਪ ਹੀ ਭ੍ਰਿਸ਼ਟਾਚਾਰ ਦੇ ਇਲਜ਼ਾਮਾਂ ਦੇ ਵਿੱਚ, ਭ੍ਰਿਸ਼ਟਾਚਾਰ ਦੇ ਦੋਸ਼ਾਂ ਦੇ ਵਿੱਚ ਜੇਲ੍ਹਾਂ ਕੱਟ ਆਏ। ਦੂਸਰੇ ਪਾਸੇ ਉਹ ਨੇ ਜਿਨ੍ਹਾਂ ਨੇ ਆਪਦੇ ਜੇ ਭ੍ਰਿਸ਼ਟ ਦੇਖੇ ਤਾਂ ਉਹਨਾਂ ਨੂੰ ਮੌਤ ਤੱਕ ਦੀਆਂ ਸਜ਼ਾਵਾਂ ਕਰਵਾਤੀਆਂ।
ਮੈਂ ਬਈ ਉਹੀ ਗੱਲ ਕਰਦਾ ਨਾ ਵੀ ਪੰਜਾਬ 'ਚ ਯਾਰ ਭ੍ਰਿਸ਼ਟਾਚਾਰੀ ਜਿਹੜਾ ਬੰਦਾ ਹੈਗਾ ਨਾ, ਉਹਨੂੰ ਅੱਜ ਕੱਟੜ ਇਮਾਨਦਾਰ ਕਿਹਾ ਜਾ ਰਿਹਾ। ਪੰਜਾਬ ਦੇ ਵਿੱਚ ਨਹੀਂ, ਮੈਂ ਕਹਿਣਾ ਦਿੱਲੀ ਦੇ ਵਿੱਚ ਵੀ ਕਿਹਾ ਗਿਆ, ਤੇ ਉਹਦਾ ਰਿਜ਼ਲਟ ਆਪਾਂ ਸਾਰਿਆਂ ਨੇ ਦੇਖਿਆ।
ਮੈਂ ਕਹਿੰਦਾ ਵੀ ਇਹਨਾਂ ਚੀਜ਼ਾਂ ਦੇ ਵਿੱਚ ਸਾਨੂੰ ਪਹਿਲਾਂ ਇੱਕ ਸਮਝ ਕੀ ਆ ਲੋਕਾਂ ਨੂੰ ਬਣਾਉਣੀ ਪਊਗੀ ਵੀ ਜਿਹੜਾ ਭ੍ਰਿਸ਼ਟਾਚਾਰ ਦੇ ਖਿਲਾਫ ਸਭ ਤੋਂ ਪਹਿਲਾਂ ਆਵਾਜ਼ ਸਾਨੂੰ ਚੱਕਣੀ ਪੈਣੀ ਆ।
ਹੂੰ
ਹੁਣ ਸਭ ਤੋਂ ਵੱਡੀ ਗੱਲ ਕੀ ਆ, ਤੁਹਾਨੂੰ ਮੈਂ ਡਾਟੇ ਦੇ ਮੁਤਾਬਕ ਦੱਸਾਂ ਨਾ, ਸਾਡਾ ਪੰਜਾਬ ਕਹਿੰਦੇ ਬੜਾ ਵਧੀਆ ਸੂਬਾ, ਸਾਡੇ ਤਾਂ ਕਰਪਸ਼ਨ ਹੀ ਕੁਛ ਨਹੀਂ, ਅਠਾਰ੍ਹਵੇਂ ਨੰਬਰ ਤੇ ਆਉਣੇ ਆ ਅਸੀਂ ਤਾਂ।
ਹੂੰ
ਸਾਡੇ ਨਾਲ ਮੂਹਰੇ ਬੜੇ ਸਭ ਤੋਂ ਵੱਧ ਕੀ ਆ ਰਾਜਸਥਾਨ ਸਭ ਤੋਂ ਵੱਧ ਕਰਪਟ ਮੰਨਿਆ ਗਿਆ, ਫਿਰ ਉੜੀਸਾ ਆ ਗਿਆ, ਹਰਿਆਣਾ ਸਾਡੇ ਤੋਂ ਬਹੁਤ ਜ਼ਿਆਦਾ ਕਰਪਟ ਮੰਨਿਆ ਗਿਆ।
ਹੂੰ
ਪਰ ਮੈਂ ਇੱਕ ਗੱਲ ਸਾਫ਼ ਕਰ ਦਿੰਦਾ ਵੀ ਸਭ ਤੋਂ ਵੱਧ ਜੇ ਕਰਪਸ਼ਨ ਦੀ ਕੁਆਂਟੀਟੀ ਕੱਢਣੀ ਹੋਵੇ, ਠੀਕ ਹੈ ਨਾ, ਉਹ ਪੰਜਾਬ 'ਚ ਨਿਕਲੂਗੀ।
ਹੂੰ ਹੂੰ
ਕਿਵੇਂ ਨਿਕਲੂਗੀ? ਹੁਣ ਜਿਹੜਾ ਬਿਲਡਰ ਕਰਪਸ਼ਨ ਬਾਈ ਜੀ ਕਰ ਰਿਹਾ, ਉਹ ਆਪਦੇ ਹਿੱਸੇ ਦੇ ਵਿੱਚੋਂ ਕੀ ਆ ਚੰਦ ਕੀ ਆ ਤਹਿਸੀਲਦਾਰ ਨੂੰ ਦੇ ਤੇ ਹੋਰ ਦੇ ਤੇ ਦੋ ਨੰਬਰ ਜਿਹੜੀਆਂ ਰਜਿਸਟਰੀਆਂ ਕਰਾਈਆਂ ਜਾਂਦੀਆਂ ਨੇ।
ਹੂੰ
ਸਾਡੇ ਕੀ ਆ ਜਿੰਨੀਆਂ ਕਲੋਨੀਆਂ ਕੱਟੀਆਂ ਜਾਂਦੀਆਂ ਨੇ, ਉਹਨਾਂ 'ਚ ਕੀ ਆ ਸਾਰਾ ਬਲੈਕ ਮਨੀ ਇਨਵੈਸਟ ਹੋ ਰਿਹਾ। ਉਹ ਤਹਿਸੀਲਦਾਰ ਨੂੰ ਰੁਪਈਆ ਜਿਹੜਾ ਦਿੰਦੇ ਆ, ਠੀਕ ਹੈ ਨਾ, ਉਹਨੂੰ ਉਹ ਰਿਸ਼ਵਤ ਨਹੀਂ ਮੰਨਦੇ, ਠੀਕ ਹੈ ਨਾ, ਉਹਨਾਂ ਚੀਜ਼ਾਂ ਨੂੰ ਕੀ ਆ ਲੀਗਲ ਮੰਨਿਆ ਜਾਂਦਾ।
ਹੂੰ ਹੂੰ
ਹੁਣ ਇਹ ਸਰਵੇ ਕਰਦੇ ਆ, ਸਰਵੇ ਕਰਕੇ ਦੇਖਦੇ ਆ, ਕਹਿੰਦੇ ਵੀ ਪੰਜਾਬ ਦੇ ਵਿੱਚ ਸਿਰਫ ਸਤਾਰਾਂ ਬੰਦਿਆਂ ਨੂੰ ਸੌ ਮਗਰ ਰਿਸ਼ਵਤ ਦਿੰਦੇ ਕੀ ਆ ਪਾਇਆ ਗਿਆ, ਉਹ ਕਹਿੰਦੇ ਸਤਾਰਾਂ ਬੰਦੇ ਮੰਨੇ ਵੀ ਰਿਸ਼ਵਤ ਦਿੱਤੀ ਆ। ਤੇ ਸਾਡੇ ਗੁਆਂਢ ਗੁਆਂਢੀ ਸੂਬਾ ਹਰਿਆਣਾ ਕਹਿੰਦੇ ਉਹ ਸਤਾਹਠ ਬੰਦੇ ਰਿਸ਼ਵਤ ਦਿੰਦੇ ਆ।
ਹੂੰ
ਉਹ ਉੱਥੇ ਦਾ ਪੁਲਿਸ ਵਾਲਾ ਦੋ ਸੌ 'ਚ ਵਿਰ ਜਾਂਦਾ ਤੇ ਸਾਡੇ ਪੁਲਿਸ ਵਾਲਾ ਚੌਂਕ ਤੇ ਖੜਾ ਬਾਈ ਜੀ ਹਜ਼ਾਰ ਰੁਪਈਆ ਭਾਲਦਾ। ਤੁਸੀਂ ਮੈਂ ਕਹਿੰਦਾ ਇੱਥੇ ਚੱਲ ਜਾਓ, ਘੇਰੂਗਾ ਕਿਹਨੂੰ? ਚੰਗੀ ਗੱਡੀ ਨੂੰ ਉਹ ਹੱਥ ਨਹੀਂ ਦਿੰਦਾ। ਸਭ ਤੋਂ ਵੱਧ ਘੇਰਨੀਆਂ ਪਿਕਅਪ ਵਾਲੇ ਜਿਹੜੇ ਵਿਚਾਰੇ ਨਾ ਕਿਰਾਏ ਦਾ ਕੰਮ ਕਰਦੇ ਆ ਯਾਰ, ਛੋਟੇ ਹਾਥੀਆਂ ਵਾਲੇ, ਇਹਨਾਂ ਨੂੰ ਹੱਥ ਦਿੱਤਾ ਜਾਂਦਾ, ਹਜ਼ਾਰ ਰੁਪਈਆ ਬਾਨਾ ਹੁੰਦਾ, ਹਜ਼ਾਰ ਰੁਪਈਆ ਇਹਨਾਂ ਦੀ ਜੇਬ ਚੋਂ ਕਢਾਇਆ ਜਾਂਦਾ। ਸਭ ਤੋਂ ਵੱਡੀ ਕਰਪਸ਼ਨ ਕਿੱਥੇ ਹੋ ਰਹੀ ਆ ਉਹ ਅਸੀਂ ਬਿਹਤਰ ਜਾਣਦੇ ਆ, ਠੀਕ ਹੈ ਨਾ। ਅਸੀਂ ਜਾਣਦੇ ਆ ਕਿ ਰੈਵਨਿਊ ਡਿਪਾਰਟਮੈਂਟ ਜਿਹੜਾ ਹੈਗਾ ਸਭ ਤੋਂ ਵੱਧ ਕਰਪਸ਼ਨ ਉੱਥੇ ਆ। ਅਸੀਂ ਪੁਲਿਸ ਨੂੰ ਤਾਂ ਐਵੇਂ ਹੀ ਬਦਨਾਮ ਕਰ ਰੱਖਿਆ ਵੀ ਪੁਲਿਸ ਬੜੀ ਵੱਡੀ ਕਰਪਟ ਆ ਜੀ, ਉਹ ਸਾਨੂੰ ਸਾਹਮਣੇ ਦੀਂਦੀ ਆ, ਠੀਕ ਹੈ ਨਾ। ਜਿਹੜੀ ਕਰਪਸ਼ਨ ਦੀ ਜੇ ਆਪਾਂ ਕੀ ਆ ਮੈਂ ਕਹਿਣਾ ਮਾਤਰਾ ਕੱਢਣੀ ਹੋਵੇ ਬਾਈ ਜੀ, ਕਿੰਨਾ ਬਲੈਕ ਮਨੀ ਪੰਜਾਬ 'ਚ ਇਨਵੈਸਟ ਹੋਇਆ ਪਿਛਲੇ ਸਮੇਂ 'ਚ।
ਹੂੰ
ਅਸੀਂ ਤਾਂ ਮੈਂ ਕਲੋਨੀਆਂ ਕੱਟਣ ਦਾ ਸਰ ਕੀ ਆ ਪ੍ਰੋਪੇਗੈਂਡਾ ਮੈਂ ਕੀ ਆ ਪਖੰਡ ਕੀਤਾ ਸੀ, ਤਾਂ ਹੀ ਕਹਿੰਦੇ ਸੀ ਬਠਿੰਡੇ ਸ਼ਹਿਰ ਦੇ ਨਾਲ ਪਾਸੇ ਅਸੀਂ ਨਿਕਲ ਜਾਂਦੇ ਆ, ਪੰਜ ਪੰਜ ਸੱਤ ਸੱਤ ਕਿਲੋਮੀਟਰ ਤੁਹਾਨੂੰ ਕਲੋਨੀਆਂ ਹੀ ਮਿਲੀ ਜਾਣਗੀਆਂ। ਮੈਨੂੰ ਐਂ ਦੱਸੋ ਪੈਸਾ ਉੱਥੇ ਜਿਹੜਾ ਇਨਵੈਸਟ ਹੋਇਆ ਹੋਇਆ ਉਹ ਦੋ ਨੰਬਰ ਦਾ ਰੁਪਈਆ ਸਾਰਾ।
ਹੂੰ
ਰਜਿਸਟਰੀ ਅਸੀਂ ਜਾਣਦੇ ਹਾਂ ਕਿੰਨੇ ਕੁ ਦੀ ਹੁੰਦੀ ਆ। ਅੱਜ ਕੀ ਆ ਤਲ ਸਭ ਤੋਂ ਮਹਿੰਗੀ ਪ੍ਰਾਪਰਟੀ ਪੰਜਾਬ ਦੇ ਵਿੱਚ ਆ।
ਹੂੰ
ਮੈਂ ਕਹਿੰਦਾ ਵੀ ਜੇ ਅਸੀਂ ਕੱਢਣਾ ਹੋਵੇ ਨਾ ਪੰਜਾਬ ਨੰਬਰ ਇੱਕ ਤੇ ਸੂਬਾ ਆਊਗਾ, ਠੀਕ ਹੈ ਨਾ, ਜੇ ਕਰਪਸ਼ਨ ਦੀ ਬਾਕੀ ਕੁਆਂਟੀਟੀ ਕੱਢਣੀ ਹੋਵੇ। ਪਰ ਉਹਨਾਂ ਲੋਕਾਂ ਨੂੰ ਬਈ ਕਰਪਸ਼ਨ ਲੱਗਦੀ ਕਿਉਂਕਿ ਉਹਨਾਂ ਨੂੰ ਕੰਮ ਕਰਾਉਣ ਦਾ ਜਰੀਆ ਉਹਨਾਂ ਵਾਸਤੇ।
ਹੂੰ
ਪਰ ਭੋਗਦਾ ਕੌਣ ਆ ਯਾਰ?
ਹਾਂ
ਆਮ ਬੰਦਾ ਭੋਗਦਾ, ਜਿਹਨੇ ਬਈ ਜੀ ਅੱਜ ਮਕਾਨ ਬਣਾਉਣ ਵਾਸਤੇ ਬਠਿੰਡੇ 'ਚ ਕੀ ਆ ਜਗ੍ਹਾ ਲੈਣੀ ਆ ਨਾ, ਇੱਕ ਕਰੋੜ ਦਾ ਪਲਾਟ ਮਿਲਦਾ ਚੰਗੇ ਥਾਂ ਤੇ ਰਹਿਣ ਵਾਸਤੇ, ਠੀਕ ਹੈ ਨਾ।
ਹੂੰ
ਤੇ ਜੇ ਕੋਈ ਮੰਨ ਕੇ ਥੋੜੀ ਹਾਈ ਫਾਈ ਕਲੋਨੀ ਲੈਣੀ ਆ, ਜਿਵੇਂ ਇੱਥੇ ਕੀ ਆ ਗ੍ਰੀਨ ਸਿਟੀ ਵਰਗੇ ਆ ਗਏ, ਹੋਰ ਆ ਗਏ, ਉੱਥੇ ਤਿੰਨ ਸੌ ਗਜ ਦਾ ਪਲਾਟ ਲੈਣਾ ਤਾਂ ਡੇਢ ਡੇਢ ਪੌਣੇ ਪੌਣੇ ਦੋ ਕਰੋੜ ਦੇ ਪਲਾਟ ਨੇ। ਤਾਂ ਆਮ ਬੰਦਾ ਜਿਹੜਾ ਹੈਗਾ ਉਹ ਨਹੀਂ ਲੈ ਸਕਦਾ ਇਹ।
ਪਰ ਤੁਹਾਨੂੰ ਲੱਗਦਾ ਨਹੀਂ ਕਿ ਜਿਵੇਂ ਉਹਨਾਂ ਦੀ ਕਾਨੂੰਨ ਦੇ ਅਨੁਸਾਰ ਉਹਨਾਂ ਦੀ ਜਾਇਦਾਦ ਜਿਹੜੀ ਆ ਉਹ ਵੀ ਜ਼ਬਤ ਕੀਤੀ ਗਈ ਆ, ਬਹੁਤ ਚੀਜ਼ਾਂ ਜਿਹੜੀਆਂ ਉਹਨਾਂ ਦੇ ਵੱਲੋਂ ਉਹਦਾ ਕਮਾਇਆ ਹੋਇਆ ਜਿੰਨਾ ਵੀ ਸਰਮਾਇਆ ਉਹ ਚੀਜ਼ ਵੀ ਜਿਹੜੇ ਜ਼ਬਤ ਕਰਨ ਦੇ ਹੁਕਮ ਹੋਏ ਆ, ਜੇ ਐਸੀ ਕਿਸੇ ਸਖਤ ਸਜ਼ਾ ਇੰਡੀਆ ਦੇ ਵਿੱਚ ਵੀ ਭਾਰਤ ਦੇ ਵਿੱਚ ਵੀ ਹੋਵੇ ਤਾਂ ਜਿਵੇਂ ਮੈਂ ਪਹਿਲਾਂ ਵੀ ਕਿਹਾ ਸੀ ਕਿ ਲੱਗਦਾ ਨਹੀਂ ਕਿ ਫਿਰ ਕੰਨ ਹੋ ਜਾਣਗੇ ਨਵੇਂ ਵਜ਼ੀਰਾਂ ਨੂੰ ਵੀ?
ਤੇ ਮੈਂ ਤਾਂ ਬਈ ਤੁਹਾਡੀ ਇਹੀ ਗੱਲ, ਮੈਂ ਸਹਿਮਤ ਆ ਤੁਹਾਡੇ ਨਾਲ।
ਹਾਂ
ਜਾਇਦਾਦ ਤਾਂ ਇੱਥੇ ਵੀ ਜ਼ਬਤ ਹੁੰਦੀ ਆ, ਪਰ ਹੁੰਦੀ ਕਿਹਦੀ ਆ?
ਹਾਂ
ਜਿਹੜਾ ਵਿਚਾਰਾ ਬਸਤੀ 'ਚ ਬੈਠਾ ਕੀ ਆ, ਮੈਂ ਕਹਿਣਾ ਵੀ ਦੋ ਦੋ ਤਿੰਨ ਤਿੰਨ ਬਿੱਟਾਂ ਕਹਿੰਦੇ ਵੇਚਦੇ ਆ, ਠੀਕ ਹੈ ਨਾ, ਉਹਨਾਂ ਦੀ ਜਾਇਦਾਦ ਕਹਿੰਦੇ ਅਸੀਂ ਕੁਰਕ ਕਰ ਰਹੇ ਹਾਂ ਜੀ, ਜ਼ਬਤ ਕਰ ਰਹੇ ਹਾਂ।
ਹੂੰ
ਉਹ ਮਜੀਠੀਏ ਦੀ ਕਰੋ ਜਿਹਦੇ ਕੋਲੇ ਸਾਰਾ ਕੁਝ ਹੈਗਾ, ਜਿਹਦੇ ਖਾਤੇ ਦੇ ਵਿੱਚ ਕਰੋੜਾਂ ਰੁਪਈਆ ਕੀ ਆ ਟ੍ਰਾਂਜੈਕਸ਼ਨਾਂ ਘੁੰਮੀਆਂ ਨੇ, ਸ਼ਰੇਆਮ ਲਿੰਕ ਬੰਦੇ ਦੇ ਚਿੱਟੇ ਦੇ ਸਮਗਲਰਾਂ ਨਾਲ ਆ, ਉਹ ਬੰਦੇ ਨੂੰ ਕੀ ਆ ਮੈਂ ਕਹਿਣਾ ਵੀ ਉਹਦਾ ਜ਼ਬਤ ਨਹੀਂ ਕੁਝ ਵੀ ਹੁੰਦਾ, ਠੀਕ ਹੈ ਨਾ।
ਹੂੰ ਹੂੰ ਹੂੰ
ਹੋਰ ਬੜੇ ਵੱਡੇ ਵੱਡੇ ਧਨਾੜ ਲੋਕ ਬੈਠੇ ਆ ਇੱਥੇ, ਠੀਕ ਹੈ ਨਾ। ਆ ਜਿਹੜਾ ਸਰਪੰਚ ਰਾਣੋ ਵਰਗੇ ਸੀਗੇ, ਉਹਨਾਂ ਬੰਦੇ ਨੇ ਕੀ ਕੁਝ ਬਣਾਇਆ ਯਾਰ।
ਹੂੰ
ਮੈਂ ਕਹਿਣਾ ਹੋਰ ਵੀ ਜਿਹੜੇ ਬੰਦੇ ਤੁਸੀਂ ਲਾ ਕੇ ਚੱਲੋਗੇ ਨਾ, ਪੁਲਿਸ ਵਾਲਿਆਂ ਦੀ ਜੇ ਮਾ ਕੇ ਜਾਇਦਾਦ ਮਾ ਕੇ ਖੰਗਾਲਣੀ ਹੋਵੇ ਪਿਛਲੇ ਟਾਈਮ ਦੇ ਵਿੱਚ, ਆਪਾਂ ਜਾਣਦੇ ਆ ਮਾਨ ਜਿਹੜੇ ਮਾਨ ਵਰਗੇ ਹੋਏ ਆ, ਠੀਕ ਹੈ ਨਾ, ਆਪਦੇ ਨੂੰ ਕਹਿੰਦੇ ਕਹਾਉਂਦੇ ਮਾ ਕੇ ਸੀਗੇ, ਐਸਐਸਪੀ ਕਹਾਉਂਦੇ ਸੀ, ਉਹਨਾਂ ਬੰਦਿਆਂ ਤੇ ਕਿੱਡੇ ਕਿੱਡੇ ਕਰਪਸ਼ਨ ਦੇ ਮਾ ਕੇ ਦੋਸ਼ ਲੱਗ ਰਹੇ ਆ।
ਹੂੰ ਹੂੰ
ਤਾਂ ਇਹ ਚੀਜ਼ਾਂ ਸਾਰੀਆਂ ਜਿਹੜੀਆਂ ਹੈਗੀਆਂ ਨੇ, ਅੱਜ ਪੰਜਾਬ ਦੇ ਵਿੱਚ ਕੀ ਅਸੀਂ ਜਿਹੜੀ ਗੱਲ ਕਰਦੇ ਆ ਨਾ ਵੀ ਸਾਡਾ ਜਿਹੜਾ ਐਕਸਪੋਜ਼ਰ ਪੰਜਾਬ ਦੀ ਕਰਪਸ਼ਨ ਦਾ ਲੋਕਾਂ ਨੂੰ ਦਿਸ ਨਹੀਂ ਰਿਹਾ, ਠੀਕ ਹੈ ਨਾ। ਅਸੀਂ ਕਰਪਸ਼ਨ ਉਹਨੂੰ ਮੰਨਦੇ ਜਿਹੜਾ ਪੁਲਿਸ ਵਾਲਾ ਕੋਈ ਲੈ ਲੈਂਦਾ, ਕੋਈ ਪਟਵਾਰੀ ਦੇ ਮੂਹਰੇ ਬੈਠਾ ਕਰਿੰਦਾ ਪੰਜ ਸੌ ਰੁਪਈਆ ਲੈ ਕੇ ਨਕਲ ਮਾ ਕੇ ਉਹ ਕਰ ਦਿੰਦਾ ਜਾਂ ਆਪਣਾ ਇੰਤਕਾਲ ਦਰਜ ਕਰ ਦਿੰਦਾ। ਪਰ ਅਸਲ ਜਿਹੜੀ ਕਰਪਸ਼ਨ ਜਿੱਥੇ ਹੋ ਰਹੀ ਆ, ਉਹ ਕਰਪਸ਼ਨ ਮੰਨੀ ਨਹੀਂ ਜਾ ਰਹੀ, ਕਿਉਂਕਿ ਜਿਹੜੇ ਬੰਦੇ ਉੱਥੇ ਕੀ ਆ ਪੈਸਾ ਦਿੰਦੇ ਆ, ਉਹਨਾਂ ਕੋਲ ਦੋ ਨੰਬਰ ਦਾ ਰੁਪਈਆ ਆ। ਉਹ ਦੋ ਨੰਬਰ ਦੇ ਰੁਪਏ ਨੂੰ ਕੀ ਆਹੀ ਉਹ ਆਉਂਦਾ ਕਿੱਥੋਂ? ਦੋ ਨੰਬਰ ਦਾ ਰੁਪਈਆ ਬਈ ਜਾਂ ਪ੍ਰਾਪਰਟੀ ਚੋਂ ਬਣਦਾ ਦੋ ਨੰਬਰ ਦੀ ਚੋਂ, ਜਾਂ ਕੀ ਆ ਨਸ਼ਾ ਵੇਚ ਕੇ ਬਣਦਾ, ਜਾਂ ਧੰਦੇ ਜਿਹੜੇ ਹੈਗੇ ਆ ਲੋਕ ਅੱਜ ਕੱਲ੍ਹ ਜਿਸਮ ਫਰੋਸ਼ੀ ਦੇ ਯਾਰ ਇੱਥੇ ਅੱਡੇ ਚੱਲ ਰਹੇ ਆ ਤਲਮਾ ਕੇ ਬਠਿੰਡੇ ਸ਼ਹਿਰ ਦੇ ਵਿੱਚ ਬੜੇ ਵੱਡੇ ਲੈਵਲ ਤੇ ਚੱਲ ਰਹੇ ਆ।
ਹੂੰ ਹਾਂ
ਤੇ ਉੱਥੇ ਕੀ ਆ ਲੜਕੀਆਂ ਨੂੰ ਪੁਲਿਸ ਵਾਲੇ ਜਿਹੜੇ ਕੀ ਆ ਨੈਕਸਸ ਚਲਾ ਰਹੇ ਆ, ਸਾਡੇ ਕੋਲੇ ਪ੍ਰੂਫ ਹੈਗੇ ਆ ਜੇ ਮੈਂ ਕਿ ਉਹ ਕਰਨਾ ਹੋਵੇ, ਠੀਕ ਹੈ ਨਾ, ਅਸੀਂ ਉਹਨੂੰ ਮੈਂ ਐਕਸਪੋਜ਼ ਕਰ ਸਕਦੇ ਆ।
ਹੂੰ
ਚੰਗੇ ਚੰਗੇ ਐਸਪੀ ਰੈਂਕ ਦੇ ਬੰਦੇ ਵੀ ਜਿਹੜੇ ਸੀਗੇ ਪਿਛਲੇ ਸਮੇਂ 'ਚ ਇੱਥੇ ਚਲਾਉਂਦੇ ਰਹੇ ਆ, ਉਹੀ ਲੜਕੀਆਂ ਦੇ ਕੋਲੋਂ ਇੱਕ ਲੜਕੀ ਵੱਲੋਂ ਮੈਂ ਕਹਿੰਦਾ ਵੀ ਅਠਾਰਾਂ ਪਰਚੇ ਦਰਜ ਕਰਾਏ ਜਾਂਦੇ ਆ, ਉਹਦਾ ਰਿਕਾਰਡ ਆ ਸਾਡੇ ਕੋਲੇ, ਠੀਕ ਹੈ ਨਾ। ਤੇ ਉਸੇ ਐਸਪੀ ਕੋਲੇ ਐਪਲੀਕੇਸ਼ਨ ਦਿੰਦੀ ਸੀ, ਉਹੀ ਐਸਪੀ ਗਾਹਾਂ ਕੀ ਆ ਮੂਵ ਕਰ ਦਿੰਦਾ ਸੀ, ਤੇ ਵੀਹ ਵੀਹ ਲੱਖ ਰੁਪਈਆ ਕੀ ਇੱਕ ਬੰਦੇ ਤੋਂ ਲੈਂਦੇ ਰਹੇ ਆ। ਉਹ ਮੈਂ ਕਹਿਣਾ ਵੀ ਜਿਹੜੀ ਇੱਥੇ ਵੱਡੇ ਲੈਵਲ ਤੇ ਚੱਲ ਰਿਹਾ ਸਿਸਟਮ ਆ, ਉਹਨੂੰ ਸਾਨੂੰ ਕੀ ਆ ਸਮਝਣ ਦੀ ਲੋੜ ਹੈਗੀ ਆ।
ਹੂੰ
ਉਹਦੇ ਖਿਲਾਫ ਕੱਲੀਆਂ ਗੱਲਾਂ ਕਰਕੇ ਨਹੀਂ ਸਰਨਾ। ਹੁਣ ਅਸੀਂ ਉਂਗਲ ਉਠਾਉਣੀ ਜਾਣਦੇ ਆ, ਪਰ ਹੁਣ ਬਾਂਹ ਖੜੀ ਕਰਕੇ ਸਾਨੂੰ ਤੁਰਨਾ ਪਊਗਾ।
ਹੂੰ
ਮੈਂ ਸਾਰੇ ਭਰਾਵਾਂ ਨੂੰ ਤਾਂ ਹੀ ਬੇਨਤੀ ਕਰਦਾ ਵੀ ਅਸੀਂ ਇਹਦੇ ਸੰਬੰਧ ਦੇ ਵਿੱਚ ਨਾ ਇੱਕ ਨਵੰਬਰ ਨੂੰ ਪੰਜਾਬ ਦੇ ਮੈਂ ਕਿਹਾ ਜਿਹੜਾ ਦਿਵਸ ਮਨਾਇਆ ਜਾਂਦਾ, ਅਸੀਂ ਇੱਕ ਨਵੰਬਰ ਨੂੰ ਮੈਂ ਕਹਿੰਦਾ ਵੀ ਪੰਜਾਬ ਦੀ ਉਲਝੀ ਤਾਣੀ ਨੂੰ ਸੁਲਝਾਉਣ ਲਈ ਇੱਕ ਤੰਦ ਫੜਨ ਦੀ ਕੋਸ਼ਿਸ਼ ਕਰਨੀ ਆ।
ਹੂੰ ਹੂੰ
ਉਹਦੇ ਵਾਸਤੇ ਇਕੱਠ ਰੱਖਾਂਗੇ। ਜਿਹੜਾ ਭਰਾ ਕੀ ਆ ਪੰਜਾਬ ਵਾਸਤੇ ਕੁਝ ਕਰਨਾ ਲੋਚਦਾ, ਸਾਡੇ ਕੋਲੇ ਵੱਡੇ ਚਿਹਰੇ ਸਧਾਰਨ ਲੋਕ ਜਿਹੜੇ ਹੈਗੇ ਆ, ਹਰ ਏਰੀਏ 'ਚ ਸਧਾਰਨ ਕੀ ਆ ਮੈਂ ਕਿ ਬੈਠੇ ਆ ਲੋਕ, ਠੀਕ ਆ ਨਾ, ਜਿਨ੍ਹਾਂ ਨੂੰ ਕੀ ਆ ਲੋਕ ਵੀ ਜਾਣਦੇ ਆ, ਉਹ ਬੰਦੇ ਜਿਹੜੇ ਕੀ ਆ ਬਾਂਹ ਖੜੀ ਕਰਕੇ ਹੁਣ ਤੁਰਨ ਨੂੰ ਤਿਆਰ ਹੈਗੇ ਆ, ਉਹ ਸਾਡੇ ਨਾਲ ਸੰਪਰਕ ਕਰ ਸਕਦੇ।
ਹੂੰ ਹੂੰ
ਮੈਂ ਦੋ ਨੰਬਰ ਜ਼ਰੂਰ ਦੱਸਣੇ ਚਾਹੁੰਦਾ, ਚੁਰਾਨਵੇਂ ਛੇ ਸੌ ਛੱਤੀ ਅਠੱਤੀ ਇੱਕ ਸੌ ਪੰਜ ਇੱਕ ਬਾਈ ਮੈਂ ਕਿ ਆਪਣੇ ਇਹ ਤਾਂ ਹੈ ਬਾਈ ਮੰਦਰ ਦਾ ਨੰਬਰ ਆ, ਸਾਡੇ ਨਾਲ ਸੁਖਮੰਦਰ ਵੀਰ ਹੁੰਦਾ।
ਹੂੰ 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 ਹੂੰ
ਇੱਕ ਹੈਗਾ ਇਕਿਆਸੀ ਚਾਰ ਸੌ ਛਿਆਹਠ ਛਿਆਨਵੇਂ ਇੱਕ ਚੁਤਾਲੀ, ਇਹ ਬਾਈ ਬਲਵਿੰਦਰ ਸਿੰਘ ਦਾ ਨੰਬਰ ਆ।
ਹੂੰ
ਇਹਨਾਂ ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ, ਮੈਂ ਇੱਕ ਬੇਨਤੀ ਕਰਦਾ ਵੀ ਵੀਹ ਤਰੀਕ ਤੋਂ ਪਹਿਲਾਂ ਪਹਿਲਾਂ, ਐਸੇ ਵੀਹ ਮਾ ਕੇ ਅਕਤੂਬਰ ਤੋਂ ਪਹਿਲਾਂ ਪਹਿਲਾਂ ਆਪਣੇ ਨਾਮ ਜ਼ਰੂਰ ਨੋਟ ਕਰਾ ਦਿਓ। ਉੱਥੇ ਰਹਿਣ ਵਾਸਤੇ ਵੀ ਸੰਬੰਧ ਮਾ ਕੇ ਪ੍ਰਬੰਧ ਕਰਨਾ, ਖਾਣ ਪੀਣ ਦਾ ਵੀ ਪ੍ਰਬੰਧ ਹੋਣਾ, ਤੇ ਜਿੰਨਾ ਚਿਰ ਉਹ ਤਾਣੀ ਸੁਲਝਦੀ ਨਹੀਂ, ਉਹ ਤੰਦ ਕੀ ਆ ਫੜੀ ਨਹੀਂ ਜਾਂਦੀ, ਉਹਨਾਂ ਚਿਰ ਕੀ ਆ ਉਹ ਗੱਲਾਂ ਚੱਲਣਗੀਆਂ।
ਹੂੰ ਹੂੰ
ਜਿਹੜਾ ਭਰਾ ਵੀ ਕੋਲੇ ਪੰਜਾਬ ਵਾਸਤੇ ਨਵਾਂ ਕੋਈ ਵਿਜ਼ਨ ਹੈਗਾ, ਉੱਥੇ ਸਾਡੇ ਕੋਲੋਂ ਕੋਈ ਵੱਡੇ ਚਿਹਰੇ ਤਾਂ ਨਹੀਂ ਹੈਗੇ, ਪਰ ਜਿਹੜੇ ਪਿਛਲੇ ਸਮੇਂ 'ਚ ਪੰਜ ਸੱਤ ਸਾਲਾਂ 'ਚ ਧੱਕੇ ਪੰਜਾਬ 'ਚ ਖਾਧੇ ਆ, ਗਰਾਊਂਡ 'ਤੇ ਕੰਮ ਕੀਤਾ, ਉਹਨਾਂ ਲੋਕਾਂ ਨੂੰ ਸਾਰਿਆਂ ਨੂੰ ਕੀ ਆਵਾਜ਼ ਮਾਰ ਕੇ ਉੱਥੇ ਬੁਲਾਇਆ ਗਿਆ।
ਹੂੰ
ਤੁਹਾਡੇ ਜਿਹੜੇ ਭਰਾਵਾਂ 'ਚ ਦਰਦ ਹੈਗਾ, ਉਹ ਉਂਗਲ ਨਹੀਂ, ਮੈਂ ਕਹਿਣਾ ਵੀ ਉਂਗਲ ਨਾ ਇਕੱਲੀ ਚੱਕੋ, ਬਾਂਹ ਖੜੀ ਕਰੋ ਵੀ ਆ ਮੈਂ ਹੈਗਾ ਭਾਈ, ਮੈਂ ਆ ਗਿਆ।
ਤੁਹਾਨੂੰ ਕੀ ਲੱਗਦਾ ਫਿਰ ਇਹ ਚੀਜ਼ ਤੁਸੀਂ ਕਰ ਰਹੇ ਹੋ, ਤੁਹਾਨੂੰ ਕੀ ਲੱਗਦਾ ਕਿ ਰਿਸ਼ਵਤਖੋਰੀ ਨੂੰ ਜੇ ਖਤਮ ਕਰਨਾ ਹੈ ਤਾਂ ਕਿੱਥੋਂ ਇਹਦੀ ਨਬਜ਼ ਜਿਹੜੀ ਉਹ ਨਬਜ਼ ਕਿੱਥੇ ਹੈ, ਕਿੱਥੇ ਜਾ ਕੇ ਨਬਜ਼ ਫੜਨੀ ਪਊ?
ਨਬਜ਼ ਤਾਂ ਬਾਈ ਜੀ ਮੈਂ ਕਹਿਣਾ ਵੀ ਦੇਖੋ ਸਾਡੇ ਸਾਰੇ ਮਸਲਿਆਂ ਦਾ ਹੱਲ ਸਿਆਸਤ 'ਚ ਪਿਆ, ਠੀਕ ਹੈ ਨਾ। ਮੈਂ ਛੋਟੀ ਜਿਹੀ ਐਗਜ਼ਾਮਪਲ ਦਿੰਦਾ ਰਿਸ਼ਵਤਖੋਰੀ ਦੇ, ਕਈ ਭਰਾ ਨਾਲ ਸਹਿਮਤ ਹੋਣਗੇ, ਕਈਆਂ ਨੇ ਜਾਣਦੇ ਵੀ ਹੋਣਗੇ ਕਿ ਅਸੀਂ ਲੋਕ ਅਧਿਕਾਰ ਲਹਿਰ ਸਰਦਾਰਾ ਸਿੰਘ ਜੌਹਲ ਨਾਲ ਜਦੋਂ ਸ਼ੁਰੂ ਕੀਤੀ ਹੈ ਨਾ, ਬੈਠ ਕੇ ਇੱਕ ਦਿਨ ਗੱਲਾਂ ਚੱਲੀਆਂ ਉਹਨਾਂ ਨਾਲ, ਉਹ ਕਹਿੰਦੇ ਯਾਰ ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲਾ 'ਚ ਬੜੀ ਕਰਪਸ਼ਨ ਵੱਡੇ ਲੈਵਲ ਤੇ ਹੁੰਦੀ ਸੀ। ਇੱਕ ਛੋਟੀ ਜਿਹੀ ਐਗਜ਼ਾਮਪਲ ਹੈ ਇਹ।
ਹੂੰ ਹੂੰ
ਉਹ ਕਹਿੰਦੇ ਮੈਂ ਸਿਰਫ ਇੱਕ ਕੰਮ ਕੀਤਾ ਵੀ ਮੈਂ ਜਾ ਕੇ ਜਦੋਂ ਉੱਥੇ ਜੁਆਇਨ ਕੀਤਾ, ਤਾਂ ਪੰਜ ਪੰਜ ਸਾਲਾਂ ਦੀਆਂ ਫਾਈਲਾਂ ਲਮਕਦੀਆਂ ਫਿਰਦੀਆਂ ਸੀ। ਉਹ ਕਹਿੰਦੇ ਮੈਂ ਇੱਕੋ ਗੱਲ ਕਹੀ ਵੀ ਜਿਹੜੇ ਟੇਬਲ ਤੇ ਜਿਹੜੀ ਫਾਈਲ ਆਉਂਦੀ ਆ, ਉੱਥੇ ਉਹ ਉਹਦਾ ਟਾਈਮ ਪਾਊਗਾ ਤੇ ਉਹਦੇ ਉੱਤੇ ਆਵਦੀ ਡੇਟ ਪਾ ਦੂਗਾ। ਚੌਵੀ ਘੰਟੇ 'ਚ ਜੇ ਉਹਦੇ ਟੇਬਲ ਦੇ ਉੱਤੇ ਉਹ ਫਾਈਲ ਰਹਿ ਜਾਂਦੀ ਆ, ਜਾਂ ਤਾਂ ਕੀ ਉਹ ਸਪਸ਼ਟੀਕਰਨ ਦੇਊਗਾ, ਨਹੀਂ ਫਿਰ ਉਹ ਕੀ ਆ ਇਨਕੁਆਰੀ ਦਾ ਸਾਹਮਣਾ ਕਰੂਗਾ। ਤੇ ਬਾਈ ਜੀ ਇੱਕ ਹਫ਼ਤੇ ਦੇ ਵਿੱਚ ਸਾਰੀ ਡਾਕ ਕਲੀਅਰ ਹੋ ਜਾਂਦੀ ਆ, ਪੰਜ ਸਾਲ ਦੀ ਪੈਂਡਿੰਗ ਡਾਕ। ਅੱਜ ਤੁਸੀਂ ਕਿਸੇ ਦਫ਼ਤਰ, ਸਰਕਾਰੀ ਦਫ਼ਤਰ, ਰੌਲਾ ਦਾ ਕੀ ਆ, ਡਿਲੇ ਜਿਹੜਾ ਹੈਗਾ, ਮੈਂ ਕਹਿਣਾ ਕੰਮ ਹੋ ਹੀ ਜਾਣਾ ਹੁੰਦਾ। ਸਾਡੇ ਲੋਕ ਕੀ ਆ, ਪੈਸੇ ਦਿੰਦੇ ਕਿਉਂ ਆ? ਲੋਕਾਂ ਨੂੰ ਅੱਚ ਵੀ ਹੁੰਦੀ ਆ। ਮੈਂ ਕਹਿਣਾ ਵੀ ਯਾਰ ਬਾਹਲੀ ਗੱਲ ਛੱਡੋ ਵੀ ਮੇਰੇ ਭਰਾ ਨੇ ਪਿਛਲੇ ਟਾਈਮ ਦੇ ਵਿੱਚ ਨਾ ਹਾਊਸ ਲੋਨ ਕਰਾਉਣਾ ਸੀ, ਇੰਤਕਾਲ ਦਰਜ ਨਹੀਂ ਹੁੰਦਾ ਸੀ, ਠੀਕ ਹੈ ਨਾ, ਟਾਈਮ ਲੱਗ ਰਿਹਾ ਸੀਗਾ, ਉਹਨੇ ਕਾਹਲੀ ਦੇ ਮਾਰੇ ਨੇ ਪੱਚੀ ਸੌ ਰੁਪਈਆ ਦੇ ਦਿੱਤਾ, ਪਟਵਾਰੀ ਦੇ ਮੂਹਰੇ ਤਲਵੰਡੀ ਬੰਦਾ ਰੱਖਿਆ ਹੋਇਆ। ਮੈਨੂੰ ਮਗਰੋਂ ਦੱਸਿਆ ਵੀ ਕਹਿੰਦਾ ਯਾਰ ਮਰ ਕੇ ਕਲੇਸ਼ ਪੈਂਦਾ ਹੋਰ ਪੈਂਦਾ, ਮੈਨੂੰ ਕਾਹਲੀ ਸੀ ਤੇ ਮੈਂ ਤਾਂ ਦਿੱਤੇ ਆ। ਮੈਂ ਕਹਿਣਾ ਵੀ ਯਾਰ ਸਾਡੇ ਸਾਰੇ, ਅਸੀਂ ਸਾਰੇ ਰਿਸ਼ਵਤ ਦਾ ਸ਼ਿਕਾਰ ਆ। ਮੈਂ ਇਸ ਪੋਸਟ ਦੇ ਥੱਲੇ ਇੱਕ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਜਿਹੜੇ ਬੰਦੇ ਨੇ ਪੰਜਾਬ 'ਚ ਰਿਸ਼ਵਤ ਕਿਸੇ ਕੰਮ ਵਾਸਤੇ ਦਿੱਤੀ ਆ, ਉਹ ਯਾਰ ਖੁੱਲ੍ਹ ਕੇ ਫਿਰ ਨਾਂ ਤਾਂ ਲੈ ਦਿਓ, ਤੁਹਾਡਾ ਕਿਹੜਾ ਮੈਂ ਕਿ ਕੀ ਆਪਣਾ ਕੋਈ ਰਿਸ਼ਤੇਦਾਰ ਲੱਗਦਾ ਉਹ। ਉਹ ਬੰਦੇ ਦਾ ਨਾਂ ਦਿਓ ਤੇ ਜਿਹਨੇ ਰਿਸ਼ਵਤ ਦਿੱਤੀ ਆ ਤੇ ਉਹਦਾ ਅਹੁਦਾ ਜ਼ਰੂਰ ਦੱਸ ਦਿਓ ਜਿਹਨੇ ਕੋਈ ਪੈਸੇ ਚਾਰ ਦਿੱਤੇ ਆ। ਨਹੀਂ ਫਿਰ ਕੱਲੀਆਂ ਉਂਗਲਾਂ ਚੱਕ ਕੇ ਮਸਲੇ ਹੱਲ ਨਹੀਂ ਹੋਣੇ। ਜੇ ਮਸਲੇ ਹੱਲ ਕਰਨੇ ਆ ਨਾ, ਫਿਰ ਤੁਹਾਨੂੰ ਬਾਂਹ ਖੜੀ ਕਰਨੀ ਪਊ, ਠੀਕ ਹੈ ਨਾ, ਦੱਸਣਾ ਪਊ ਵੀ ਕਿਹੜਾ ਬੰਦਾ ਕਿੱਥੇ ਕਿੰਨੀ ਕਰਪਸ਼ਨ ਕਰ ਰਿਹਾ, ਠੀਕ ਹੈ ਨਾ। ਹੁਣ ਅਸੀਂ ਪਿੱਛੇ ਜੇ ਮੂਵੀ ਆਈ ਸੀ ਗਾਂਧੀ ਵਾਲੀ, ਮੈਂ ਕਿ ਆਪਣਾ ਸੰਜੇ ਦੱਤ ਨੇ ਜਿਹੜੇ ਗਾਂਧੀ ਦਾ ਮੈਂ ਕਿ ਉਹ ਕੀਤਾ ਸੀ ਕਰੈਕਟਰ, ਉਹਨੇ ਕੀ ਕੀਤਾ ਸੀ, ਜਦੋਂ ਗਾਂਧੀ ਦੀ ਸੋਚ ਨੂੰ ਅਪਣਾ ਕੇ ਦਫ਼ਤਰ ਜਦੋਂ ਵਗ ਜਾਂਦਾ, ਜਦੋਂ ਤੋਂ ਪੈਸੇ ਮੰਗ ਲੈਂਦੇ ਆ ਤਾਂ ਉਹ ਕੱਪੜੇ ਲਾਹੁਣੇ ਸ਼ੁਰੂ ਕਰ ਦਿੰਦਾ, ਠੀਕ ਹੈ ਨਾ, ਪੈਂਟ ਲਾਤੀ, ਸ਼ਰਟ ਲਾਤੀ। ਮੇਰੇ ਖਿਆਲ 'ਚ ਸਾਨੂੰ ਸਭ ਨੂੰ ਇਹ ਕਰਨਾ ਪਊ। ਕੱਪੜੇ ਤਾਂ ਸਾਡੇ ਉਹ ਵੀ ਨੰਗੇ ਕਰਤੇ ਯਾਰ, ਅਸੀਂ ਛੱਡਿਆ ਤਾਂ ਸਾਡੇ ਵੈਸੇ ਵੀ ਕੁਛ ਨਹੀਂ, ਠੀਕ ਹੈ ਨਾ। ਲੋਕ ਤਾਂ ਹੜ੍ਹਾਂ 'ਚ ਨਹੀਂ ਮਾ ਕੇ ਖਾਣੋਂ ਹਟੇ ਯਾਰ। ਸਰਕਾਰਾਂ ਨੂੰ ਮੈਂ ਕਹਿਣਾ ਵੀ ਸਰਕਾਰੀ ਅਧਿਕਾਰੀਆਂ ਵਾਸਤੇ ਕੀ ਆ, ਬੜਾ ਵਧੀਆ ਮੌਕਾ ਮਿਲ ਗਿਆ ਉਹਨਾਂ ਨੂੰ, ਬੜਾ ਮੋਟਾ ਫੰਡ ਜਿਹੜੇ ਆਉਣਗੇ ਕਿੰਨੇ ਕੁ ਵਰਤਾਏ ਜਾਣਗੇ, ਤਾਂ ਲੋਕਾਂ ਨੇ ਬਾਂਹ ਫੜ ਲਈ ਬਾਈ ਜੀ। ਸਰਕਾਰ ਕੰਨੀ ਉਹ ਫੰਡ ਜਿਹੜੇ ਆਉਣੇ ਆ, ਉਹ ਤੁਸੀਂ ਦੇਖੋ ਉਹ 'ਚ ਧਾਂਦਲੀਆਂ ਕੀ ਹੁੰਦੀਆਂ ਨੇ, ਆਪਾਂ ਤਾਂ ਪਹਿਲਾਂ ਹੁੰਦੀਆਂ ਦੇਖੀਆਂ ਨੇ। ਐਤਕੀ ਪਤਾ ਲੱਗੂਗਾ ਕਿ ਕਹਿੰਦੇ ਆਵਾਂ ਕਿ ਬੜੀ ਜਲਦੀ ਮਾ ਕੇ ਅਸੀਂ ਕਰ ਦਿਆਂਗੇ। ਮੈਂ ਕਹਿਣਾ ਕਾਹਲ ਦੇ ਵਿੱਚ ਨਾ ਵੈਸੇ ਅੱਗਾ ਦੌੜ ਤੇ ਪਿੱਛਾ ਚੌੜ ਵਾਲੀ ਗੱਲ ਹੋ ਜਾਂਦੀ ਹੈ, ਕਾਹਲ ਦੇ ਵਿੱਚ ਵੀ ਕੰਮ ਗਲਤ ਹੋ ਜਾਂਦੇ ਆ। ਠਹਿਰਾਅ ਨਾਲ ਸਹੀ ਬੰਦੇ ਤੱਕ ਸਹੀ ਚੀਜ਼ ਪਹੁੰਚਣੀ ਜ਼ਰੂਰੀ ਆ, ਠੀਕ ਹੈ ਨਾ, ਭਾਵੇਂ ਟਾਈਮ ਲੱਗ ਜੇ। ਅਸੀਂ ਤਾਂ ਇੱਕ ਬੇਨਤੀ ਕਰਦੇ ਆ ਤੇ ਸਰਕਾਰ ਨੂੰ ਵੀ ਇਹੀ ਬੇਨਤੀ ਕਰਦੇ ਆ ਕਿ ਸਰਕਾਰੀ ਦਫ਼ਤਰਾਂ ਦੇ ਵਿੱਚ ਇਕੱਲਾ ਇਹ ਨਹੀਂ, ਮੈਂ ਇਹੀ ਗੱਲ ਕਰਦਾ ਵੀ ਕੋਈ ਫਾਈਲ ਜਦੋਂ ਤੋਰਨੀ ਆ ਨਾ, ਟਾਈਮ ਤੇ ਡੇਟ ਬੰਦਾ ਕੀ ਆ ਮੁਲਾਜ਼ਮ ਪਾ ਕੇ ਉਹਨੂੰ ਫਿਰ ਰਿਸੀਵਿੰਗ ਲੈਣੀ ਜ਼ਰੂਰੀ ਕੀਤੀ ਜਾਵੇ, ਵੀ ਜਿਹੜੇ ਬੰਦੇ ਦੀ ਫਾਈਲ ਫੜਦੇ ਉਹਨੂੰ ਕੋਈ ਫੋਟੋ ਕਾਪੀ ਲੈ ਕੇ ਉਹਦੇ ਰਿਸੀਵਿੰਗ ਦੇ ਦੇਣ, ਪ੍ਰੂਫ ਹੋਵੇ। ਜ਼ਿਆਦਾਤਰ ਤਾਂ ਬਈ ਜੀ ਐਪਲੀਕੇਸ਼ਨਾਂ ਰੱਦੀ ਦੇ ਡੱਬੇ 'ਚ ਹੀ ਸਿੱਟ ਦਿੱਤੀਆਂ ਜਾਂਦੀਆਂ ਕੋਈ ਕੰਪਲੇਂਟ ਕਰਕੇ ਆਉਂਦਾ ਤਾਂ। ਤਾਂ ਰਿਸੀਵਿੰਗ ਜਦੋਂ ਸਾਡੇ ਲੋਕਾਂ ਨੂੰ, ਸਧਾਰਨ ਲੋਕਾਂ ਨੂੰ ਯਾਰ ਨਹੀਂ ਪਤਾ ਇਹਨਾਂ ਚੀਜ਼ਾਂ ਦਾ। ਤੁਸੀਂ ਕੋਈ ਐਪਲੀਕੇਸ਼ਨ, ਮੈਂ ਕਹਿੰਦਾ ਸਧਾਰਨ ਐਪਲੀਕੇਸ਼ਨ ਦੇ ਖਿਲਾਫ ਦੇ ਦਿਓ, ਉਹਦੀ ਰਿਸੀਵਿੰਗ ਲੈ ਆਓ। ਜਿੰਨਾ ਚਿਰ ਤੁਹਾਡਾ ਬਿਆਨ ਲੈ ਕੇ ਉਹਨੂੰ ਕੀ ਆ ਮੈਂ ਕਹਿੰਦਾ ਦਫ਼ਤਰ ਦਾਖਲ ਨਹੀਂ ਕੀਤਾ ਜਾਂਦਾ, ਓਨਾ ਚਿਰ ਇਨਕੁਆਰੀ ਨਿਬੜਦੀ ਨਹੀਂ ਉਸ ਅਫਸਰ ਦੀ। ਤਾਂ ਨਿੱਕੀਆਂ ਨਿੱਕੀਆਂ ਚੀਜ਼ਾਂ ਨੇ ਜਿਨ੍ਹਾਂ ਬਾਰੇ ਸਾਨੂੰ ਗੌਰ ਕਰਨ ਦੀ ਲੋੜ ਹੈਗੀ ਆ। ਬੜੇ ਇੰਟੈਲੈਕਚੁਅਲ ਲੋਕ ਹੈਗੇ, ਤਾਂ ਹੀ ਅਸੀਂ ਕਹਿਣਾ ਕਿ ਇੱਕ ਨਵੰਬਰ ਨੂੰ ਕੋਈ ਬੰਦਾ ਘਰੇ ਬੈਠਾ ਨਾ ਰਹੇ ਜੇ, ਜਿਹੜਾ ਬੰਦਾ ਕੁਝ ਕਰਨਾ ਲੋਚਦਾ, ਠੀਕ ਹੈ ਨਾ, ਤੇ ਆਪਦੇ ਆਪ ਤੇ ਜਿਹਨੂੰ ਯਕੀਨ ਆ। ਸਾਨੂੰ ਕਿਸੇ ਤੇ ਹੁਣ ਯਕੀਨ ਹੈ ਨਹੀਂ, ਲੋਕਾਂ ਤੇ ਯਕੀਨ ਹੈਗਾ, ਲੋਕ ਨਹੀਂ ਮਾੜੇ ਯਾਰ। ਤਾਂ ਹੀ ਮੈਂ ਕਹਿਣਾ ਵੀ ਲਲ ਕਰਕੇ ਕਹੋ ਯਾਰ, ਜਿੱਥੇ ਤੁਹਾਡਾ ਕੋਈ ਚਾਰ ਰੁਪਈਏ ਲੱਗੇ ਆ ਓਪਨਲੀ ਕਹੋ ਯਾਰ, ਮੈਂ ਤਾਂ ਇਹੀ ਕਹਿਣਾ, ਠੀਕ ਹੈ ਨਾ। ਹੁਣ ਆਪਾਂ ਪੰਜਾਬੀ 'ਚ ਗਾਲ ਨਿਕਲ ਜਾਂਦੀ ਆ ਵੀ ਉਹ ਸਾਡੇ ਲੱਗਦੇ ਕੀ ਆ ਯਾਰ, ਜਿਹੜੇ ਬੰਦੇ ਨੂੰ ਅਸੀਂ ਦੋ ਰੁਪਈਏ ਵੀ ਦਿੱਤੇ ਆ, ਕੰਮ ਕਰਾ ਲਿਆ, ਤਾਂ ਮੈਂ ਕਹਿਣਾ ਉਹਨੂੰ ਐਕਸਪੋਜ਼ ਤਾਂ ਕਰੋ ਨਾ ਜਿਹੜੇ ਬੰਦੇ ਨੇ ਤੁਹਾਡੇ ਤੋਂ ਰੁਪਈਏ ਲੈ ਕੇ ਕੰਮ ਕੀਤਾ। ਤਾਂ ਇਹ ਚੀਜ਼ਾਂ ਕਿ ਅਸੀਂ ਚੁੱਪ ਕਰਕੇ ਪੈਸੇ ਦੇਈ ਜਾਂਦੇ ਆ, ਅਗਲੇ ਲਈ ਜਾਂਦੇ ਆ। ਮੈਂ ਕਹਿਣਾ ਸਭ ਤੋਂ ਵੱਡੀ ਕਰਪਸ਼ਨ ਜਿਹੜੀ ਹੈਗੀ ਆ, ਕਹਿੰਦੇ ਇਹਨਾਂ ਨੇ ਆ ਕੇ ਬੰਦ ਕਰਤੀ। ਅੱਗੇ ਸੌ ਤੋਂ ਲਈ ਜਾਂਦੀ ਸੀ, ਹੁਣ ਮੈਂ ਕਹਿਣਾ ਕਿ ਇਹ ਪੰਜਾਹ ਤੋਂ ਲੈਂਦੇ ਆ, ਪਰ ਪੰਜਾਹ ਤੋਂ ਰੇਟ ਤਿੰਨ ਗੁਣੇ ਕਰਤੇ।
ਤਾਂ ਹੀ ਮੈਂ ਕਹਿਣਾ ਵੀ ਪੰਜਾਬ ਜਿਹੜਾ ਹੈਗਾ ਵੈਸੇ ਦੇਖਣ ਨੂੰ ਅਠਾਰ੍ਹਵੇਂ ਨੰਬਰ ਤੇ ਆਉਂਦਾ ਰਿਸ਼ਵਤਖੋਰੀ ਦੇ ਵਿੱਚ, ਪਰ ਮੈਂ ਇੱਕ ਗੱਲ ਗਰੰਟੀ ਕਰਦਾ ਵੀ ਜਿਹੜੇ ਮੈਂ ਕਿ ਦੂਜੇ ਮੁਲਕ ਮਾ ਕੇ ਸਟੇਟਾਂ 'ਚ ਬੰਦੇ ਬੈਠੇ ਆ ਨਾ, ਅਸੀਂ ਆਮ ਹੀ ਜਾਣਦੇ ਆ, ਹਰਿਆਣਾ ਹਰੂਣਾ ਟੱਪਣ ਵੇਲੇ ਦੇਖਿਆ, ਉਹ ਸੌ ਸੌ 'ਚ ਬਿਰਨ ਵਾਲੇ ਨੇ, ਤੇ ਸਾਡੇ ਵਾਲੇ ਜਿਹੜੇ ਹੈਗੇ ਆ ਨਾ, ਜਿੰਨਾ ਬੇਸ਼ਰਮੀ ਸਾਡੇ ਅਫਸਰਸ਼ਾਹੀ ਨੇ ਧਾਰੀ ਵੀ ਆ। ਮੈਂ ਤਾਂ ਅਕਸਰ ਕਹਿਣਾ ਹੁੰਦਾ, ਪਿੱਛੇ ਜੇ ਮੁਲਾਜ਼ਮਾਂ ਨੇ ਨਾ ਮੋਰਚਾ ਧਰਨਾ ਲਾ ਕੇ ਬਹਿ ਗਏ, ਧਰਨਾ ਲਾ ਕੇ ਬੈਠੇ ਤੇ ਬਈ ਇੱਕ ਬੰਦਾ ਲੰਘਣ ਲੱਗਿਆ ਨਾ, ਗਾਲ ਦੇ ਕੇ ਟੱਪ ਗਿਆ। ਤੇ ਮੈਂ ਵੀ ਉੱਥੇ ਮਿਨਿਸਟਰੀਅਲ ਸਟਾਫ ਦੇ ਬਠਿੰਡੇ ਧਰਨਾ ਸੀਗਾ। ਅੱਛਾ, ਕੁਛ ਮਾ ਕੇ ਉਹਨਾਂ ਦੇ ਭੱਤੇ ਭੁੱਤਿਆਂ ਦੇ ਮਾ ਕੇ ਮਸਲਾ ਸੀਗਾ, ਤਾਂ ਬੰਦਾ ਗਾਲ ਦੇ ਕੇ ਲੰਘ ਗਿਆ ਤੇ ਮੈਂ ਉਦੋਂ ਬਾਅਦ ਮੈਨੂੰ ਮਾਈਕ ਦੇਤਾ ਉਹਨਾਂ ਨੇ ਬੋਲਣ ਵਾਸਤੇ। ਮੈਂ ਆਖਿਆ ਵੀ ਉਹ ਬੰਦਾ ਜਾਂਦਾ ਨਾ ਜਿਹੜਾ ਤੁਹਾਨੂੰ ਗਾਲ ਕੱਢ ਕੇ ਗਿਆ ਭੈਣ ਦੀ, ਤੇ ਮੈਂ ਕਿਹਾ ਵੀ ਆਪਾਂ ਨਾ ਗਾਲ ਦੇ ਲਾਇਕ ਹੈਗੇ ਆ, ਮੇਰੇ ਕੀ ਉਹ ਬੰਦੇ ਗਲ ਪੈਣ ਨੂੰ ਆਉਣ। ਮੈਨੂੰ ਕਹਿੰਦੇ ਤੂੰ ਐ ਕਿਵੇਂ ਬੋਲਦਾ? ਮੈਂ ਕਿਹਾ ਬੋਲਣਾ ਹੀ ਆ ਯਾਰ, ਅੱਜ ਸਾਡੀ ਤਨਖਾਹ ਦੇ ਚੰਦ ਕੁ ਰੁਪਈਏ ਕੀ ਆ, ਸਾਨੂੰ ਉਹ ਦਿਸੀ ਜਾਂਦਾ ਵੀ ਕੱਟ ਲਏ ਤਾਂ ਅਸੀਂ ਰੌਲਾ ਪਾਈ ਜਾਂਦੇ ਆ, ਸਾਡੇ ਨਾਲ ਕੋਈ ਬਹਿੰਦਾ ਕਿਉਂ ਨਹੀਂ ਬਹਿੰਦਾ? ਕਿਉਂਕਿ ਕੀ ਆ, ਪੰਜਾਬ ਨੂੰ ਲੁੱਟਿਆ ਤਾਂ ਸਾਡੇ ਰਾਹੀਂ ਗਿਆ ਨਾ। ਕਿਹੜਾ ਅਫਸਰ ਆ, ਕਿਹੜਾ ਮੰਤਰੀ ਆ ਜਿਹੜਾ ਰੁਪਈਏ ਖਾਜੂ ਬਿਨਾਂ ਬਾਬੂ ਤੋਂ? ਕਲਰਕ ਤੋਂ ਬਈ ਥੱਲੇ ਮਾ ਕੇ ਸਾਈਨ ਹੁੰਦੇ ਆ, ਠੀਕ ਹੈ ਨਾ? ਬਾਬੂ ਵਾਲੀ ਫਾਈਲ ਫਿਰ ਕੀ ਆ, ਤਾਂ ਅਫਸਰਸ਼ਾਹੀ ਤੱਕ ਜਾਂਦੀ ਆ। ਮੈਂ ਕਹਿੰਦਾ ਵੀ ਸਾਡੇ ਰਾਹੀਂ ਪੰਜਾਬ ਲੁੱਟਿਆ ਗਿਆ, ਅਸੀਂ ਗੁਨਾਹਗਾਰ ਆ, ਇਸੇ ਕਰਕੇ ਸਾਡੇ ਨਾਲ ਖੜਦਾ ਕੋਈ ਕਿਉਂ ਨਹੀਂ? ਹਰੇਕ ਨੂੰ ਸਾਡੀ ਤਨਖਾਹ ਚੁੱਭਦੀ ਕਿਉਂ ਆ? ਆਪਾਂ ਚਾਈਨਾ ਦੀ ਗੱਲ ਕੀਤੀ ਆ, ਸਿੰਗਾਪੁਰ ਦੀ ਗੱਲ ਕੀਤੀ ਆ, ਸਿੰਗਾਪੁਰ ਨੇ ਰਿਸ਼ਵਤ ਬੰਦ ਬਾਈ ਕੀਤੀ ਆ ਸਿੱਧੇ ਢੰਗ ਨਾਲ, ਮਾ ਕੇ ਕੀ ਆ, ਕਰਪਸ਼ਨ ਦੇ ਖਿਲਾਫ ਸਖਤ ਐਕਸ਼ਨ ਵੀ ਲਏ ਆ। ਨਾਲ ਉਹਨਾਂ ਨੇ ਕੀ ਕੀਤਾ ਵੀ ਆਪਦੇ ਜਿਹੜੇ ਮੁਲਾਜ਼ਮ ਉਹਨਾਂ ਦੀਆਂ ਤਨਖਾਹਾਂ ਇੰਨੀਆਂ ਵਧੀਆ ਰੱਖੀਆਂ ਨੇ, ਠੀਕ ਹੈ ਨਾ, ਵੀ ਉਹਨੂੰ ਕਰਪਸ਼ਨ ਕਰਨ ਦੀ ਲੋੜ ਨਾ ਪਵੇ। ਤੇ ਮੈਂ ਕਹਿੰਦਾ ਸਾਡੇ ਮੁਲਕ ਦੀ ਇਹ ਚੀਜ਼ ਆਲਰੇਡੀ ਹੈਗੀ ਆ ਯਾਰ, ਲੱਖ ਲੱਖ ਰੁਪਈਆ ਤਨਖਾਹ, ਇੱਕ ਕਲਰਕ ਦੀ ਤਨਖਾਹ ਵੀ ਸੱਠ ਸੱਤਰ ਹਜ਼ਾਰ ਰੁਪਈਆ ਤਨਖਾਹ ਹੈਗੀ, ਕੋਈ ਥੋੜੀ ਤਨਖਾਹ ਨਹੀਂ ਹੁੰਦੀ। ਤੇ ਸੱਤਰ ਹਜ਼ਾਰ ਤੋਂ ਕੀ ਆ, ਬੰਦੇ ਜਿਹੜੇ ਉੱਪਰਲੀ ਰਿਸ਼ਵਤ ਆ ਉਹਨੂੰ ਆਪਦਾ ਕੀ ਆ ਕੰਮ ਸਮਝਦੇ, ਜਿਹੜਾ ਹੇਠਲਾ ਉਹ ਤਾਂ ਵੈਸੇ ਹੀ ਮਾ ਕੇ ਉਹ ਮੰਨਦੇ ਆ ਉਹ, ਠੀਕ ਹੈ ਨਾ? ਮੈਂ ਕਹਿੰਦਾ ਵੀ ਥੋੜਾ ਜਿਹਾ ਲੋਕਾਂ ਨੂੰ ਇਹ ਚੀਜ਼ ਦੇ ਵਿਚਾਰਨ ਦੀ ਲੋੜ ਹੈਗੀ ਆ। ਹੁਣ ਉਹ ਬੰਦਾ ਗਾਲ ਤਾਂ ਦੇ ਕੇ ਗਿਆ ਸੀ ਕਿਉਂਕਿ ਉਹ ਤਹਿਸੀਲਦਾਰ ਦੇ ਦਫ਼ਤਰ ਚੋਂ ਚਾਰ ਵਾਰੀ ਮੁੜ ਗਿਆ ਤੇ ਮਿਨਿਸਟਰੀਅਲ ਸਟਾਫ ਹੜਤਾਲ ਕਰੀ ਬੈਠਾ ਸੀ। ਤਾਂ ਮੈਂ ਕਹਿਣਾ ਵੀ ਉਹ ਬੰਦੇ ਦੇ ਖੱਜਲ ਖੁਆਰੀ ਤਾਂ ਹੋਈ ਆ ਨਾ। ਤਾਂ ਸਾਨੂੰ ਮੈਂ ਕਹਿੰਦਾ ਲੋਕਾਂ ਨੂੰ ਖੱਜਲ ਕਰਨ ਦੀ ਥਾਂ ਤੇ ਮੁਲਾਜ਼ਮ ਵੀਰਾਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਆ, ਠੀਕ ਹੈ ਨਾ, ਸਾਰੇ ਮਾੜੇ ਨਹੀਂ ਹੈਗੇ, ਵਿੱਚ ਚੰਗੇ ਵੀ ਬਥੇਰੇ ਹੈਗੇ ਆ, ਪਰ ਰੌਲਾ ਇਹ ਆ ਵੀ ਮਾੜਿਆਂ ਨੇ ਸਾਰਿਆਂ ਦੇ ਕੀ ਆ ਮੂੰਹ ਤੇ ਕਾਲਸ ਮਲ ਰੱਖੀ ਆ। ਜਿਹੜੇ ਕੋਈ ਚੰਗੇ ਭਰਾ ਹੈਗੇ ਆ ਉਹ ਵੀ ਇਸ ਅੰਦੋਲਨ ਦੇ ਵਿੱਚ ਕੀ ਆ, ਮੈਂ ਕਹਿੰਦਾ ਕੁੱਦੋ ਯਾਰ ਜਿਹੜੀ ਮੈਂ ਕਿ ਹੈਗੀ ਆ। ਤੇ ਵੱਡੀ ਗੱਲ ਹੈ ਕਿ ਲੋਕ ਜਿਹੜੇ ਪੀੜਤ ਹੈਗੇ ਹੋ, ਜੇ ਤੁਸੀਂ ਨਹੀਂ ਬੋਲਦੇ ਤਕਲੀਫ ਜਿਹਨੂੰ ਆ ਬਾਈ ਨਾ, ਜਿਹੜਾ ਕੀ ਆ ਉਹੀ ਕੁੰਡਾ ਖੋਲ ਸਕਦਾ। ਮੈਂ ਇਹੀ ਗੱਲ ਕਰਾਂ ਵੀ ਜੇ ਤੁਹਾਨੂੰ ਤਕਲੀਫ ਆ, ਲੀਡਰ ਨੂੰ ਤਾਂ ਕੋਈ ਤਕਲੀਫ ਨਹੀਂ, ਠੀਕ ਹੈ ਨਾ? ਜਿਹੜੀ ਅੱਜ ਪਾਰਟੀਆਂ ਕਾਂਗਰਸੀ ਗਏ, ਅਕਾਲੀ ਗਏ, ਕੰਮ ਉਹਨਾਂ ਦੇ ਵੀ ਹੋਈ ਜਾਂਦੇ ਆ। ਅੱਜ ਕੋਈ ਅਕਾਲੀ ਆ ਕਿਸੇ ਦਾ ਕੰਮ ਅੜਦਾ? ਅਗਲੇ ਕੋਲ ਰੁਪਈਏ ਵਾਧੂ ਕਮਾਏ ਆ, ਉਹੀ ਰੁਪਈਏ ਨਾਲ ਕੰਮ ਹੋਈ ਜਾਂਦੇ ਆ। ਜਿੰਨਾ ਚਿਰ ਰਿਸ਼ਵਤਖੋਰੀ ਰਹੂਗੀ ਪੰਜਾਬ ਦਾ ਕੋਈ ਮਸਲਾ ਹੱਲ ਨਹੀਂ ਹੋਣਾ। ਸਭ ਤੋਂ ਵੱਡੀ ਰਿਸ਼ਵਤਖੋਰੀ ਅੱਜ ਹੈਲਥ ਡਿਪਾਰਟਮੈਂਟ ਦੇ ਵਿੱਚ ਆ। ਜਿੰਨੇ ਮੈਂ ਕਿਹਾ ਪੈਸੇ ਤਾਹਾਂ ਤੋਂ ਚੱਲਦੇ, ਦਸ ਪਰਸੈਂਟ ਵੀ ਲੋਕਾਂ 'ਚ ਲੱਗ ਨਹੀਂ ਰਹੇ, ਠੀਕ ਹੈ ਨਾ? ਸਾਰੇ ਮੈਂ ਕਹਿੰਦਾ ਜਿੱਥੇ ਜਿੱਥੇ ਕਰਪਸ਼ਨ ਹੈਗੀ ਆ, ਜਿੰਨੇ ਮੁਲਕ ਅੱਜ ਦੁਨੀਆ ਦੇ ਰਹਿਣ ਵਾਸਤੇ ਸਭ ਤੋਂ ਬੈਸਟ ਮੁਲਕ ਮੰਨੇ ਜਾਂਦੇ ਆ, ਕਰਪਸ਼ਨ ਦੇ ਇੰਡੈਕਸ ਦੇ ਵਿੱਚ ਸਭ ਤੋਂ ਮੈਂ ਕਿ ਕੀ ਆ ਉੱਥੇ ਘੱਟ ਕਰਪਸ਼ਨ ਪਾਈ ਗਈ ਆ, ਟੌਪ ਤੇ ਆ। ਸਾਡਾ ਮੁਲਕ ਕੀ ਆ ਤਰਾਨਵੇਂ ਨੰਬਰ ਤੇ ਆਉਂਦਾ, ਤਾਂ ਸਾਡਾ ਮੁਲਕ ਜੇ ਅਸੀਂ ਵੈਸੇ ਵੀ ਕੱਢਣਾ ਹੋਵੇ ਤਾਂ ਅਸੀਂ ਤਰਾਨਵੇਂ ਨੰਬਰ ਤੇ ਹੀ ਆਉਣੇ ਆ। ਇਸੇ ਕਰਕੇ ਲੋਕਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਰਿਸ਼ਵਤਖੋਰੀ ਜੇ ਅਸੀਂ ਬੰਦ ਕਰ ਲਈ ਨਾ, ਸਾਰੇ ਮਸਲੇ ਹੈਲਥ ਦਾ, ਐਜੂਕੇਸ਼ਨ ਦਾ, ਮੈਂ ਕਹਿੰਦਾ ਵੀ ਕੱਲਾ ਕੱਲਾ ਮਸਲਾ ਹੱਲ ਹੋ ਜੂ ਜੇ ਕੱਲੀ ਰਿਸ਼ਵਤ ਬੰਦ ਹੋ ਜੂ।
ਜੀ ਬਾਈ, ਸਮਾਂ ਤਾਂ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ।
ਸੋ ਮੇਰੇ ਨਾਲ ਲੋਕ ਅਧਿਕਾਰ ਲਹਿਰ ਤੋਂ ਬਾਈ ਰੁਪਿੰਦਰ ਹੋਰੀ ਸੀ, ਗੱਲਬਾਤ ਕੀਤੀ ਇਸ ਬਾਬਤ। ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ R M B television ਦੇ ਨਾਲ। ਹੁਣ ਆਪਣੇ ਦੋਸਤ jass grewal ਤੋਂ ਇਜਾਜ਼ਤ, ਧੰਨਵਾਦ ਜੀ।